ਹੁਸ਼ਿਆਰਪੁਰ ਦੇ ਵਿੱਚ ਜਿਹੜਾ ਤੁਸੀਂ ਹੁਣ ਬੱਚੇ ਦਾ ਕੰਮ ਹੋਇਆ, ਉਹ ਬੰਦਾ ਮਿਸਰ ਕਹਿੰਦੇ ਛੇ ਸੱਤ ਸਾਲ ਦੀ ਸਜ਼ਾ ਕੱਟ ਕੇ ਆਇਆ ਹੋਇਆ ਸੀ। ਇੱਥੇ ਕ੍ਰਿਮੀਨਲ ਬੰਦਾ ਸੀ ਜਿਹੜਾ ਇੱਥੇ ਪੰਜਾਬ 'ਚ ਆ ਕੇ ਰਹਿ ਰਿਹਾ ਸੀ। ਕਿਸੇ ਨੇ ਪੁੱਛਗਿੱਛ ਕੀਤੀ? ਸਾਡੀ ਧਰਤੀ ਦਾ ਕਿ ਸਾਡਾ ਕਲਚਰ ਖਰਾਬ ਕਰਦੇ ਆ, ਸਾਨੂੰ ਦਿੱਕਤ ਉੱਥੇ ਆਉਂਦੀ ਆ। ਜੇ ਅਸੀਂ ਬਾਹਰ ਜਾਂਦੇ ਆ ਨਾ ਤੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ ਜਾਂਦੇ ਆ, ਪੰਜਾਹ ਰੁਪਏ ਦੀ ਟਿਕਟ ਲੈ ਕੇ ਨਹੀਂ ਆ ਜਾਂਦੇ। ਸਾਡੀ ਕਮਿਊਨਿਟੀ ਕਰ ਰਹੀ ਹੈ ਜੀ ਇਸ ਬਾਰੇ ਇੱਕ ਵਿਰੋਧ, ਜਦ ਕਿ ਇਹ ਵਿਰੋਧ ਉਹਨਾਂ ਨੂੰ ਆਪ ਨੂੰ ਕਰਨਾ ਚਾਹੀਦਾ ਸੀ, ਉਹਨਾਂ ਦੀ ਕਮਿਊਨਿਟੀ ਨੂੰ, ਭਈਆਂ ਨੂੰ, ਕਿ ਹਾਂ ਬਈ ਭਾਈ ਅਸੀਂ ਇੱਥੇ ਰਹਿਣ ਆਏ ਆ, ਜੇ ਇਹ ਬੰਦੇ ਨੇ ਗਲਤ ਕੀਤਾ ਇਹਨੂੰ ਸਜ਼ਾ ਦਿੱਤੀ ਜਾਵੇ।
ਕੋਈ ਇਹ ਕਹਿ ਰਿਹਾ ਵੀ ਜੇ ਨਾ ਹੋਣਗੇ ਤਾਂ ਮਜ਼ਦੂਰੀ ਕਿੱਥੋਂ ਲਿਆਉਂਗੇ ਮਜ਼ਦੂਰ, ਕਿਉਂ ਨਹੀਂ ਹੋਊਗੇ? ਜਦੋਂ ਇਹ ਨਹੀਂ ਸੀਗੇ ਉਦੋਂ ਵੀ ਖੇਤੀ ਚੱਲਦੀ ਸੀ।
ਪੰਜਾਬ ਤਾਂ ਇਹਨਾਂ ਨੇ ਇੱਕ ਮੰਡੀ ਬਣਾਇਆ ਹੋਇਆ, ਜਿਹੜਾ ਮਰਜ਼ੀ ਜਿਹੜੇ ਮਰਜ਼ੀ ਕਬੀਲੇ ਚੋਂ ਆ ਕੇ ਆਈ ਜਾਵੇ, ਰਹੀ ਜਾਵੇ। ਰਾਜਸਥਾਨ ਜਾ ਵੜ ਕੇ ਲੈ ਮਰਲਾ ਜ਼ਮੀਨ ਲੈ ਕੇ ਦਿਖਾ ਦਿਓ, ਫੁੱਟ ਜ਼ਮੀਨ ਲੈ ਕੇ ਦਿਖਾ ਦਿਓ। ਆਹ ਹਿਮਾਚਲ ਚੱਲ ਜਾਓ, ਤੁਹਾਨੂੰ ਅਗਲੇ ਦਿਖਾ ਦੋ ਦਿਨ ਤੁਸੀਂ ਇੱਕ ਜਗ੍ਹਾ ਤੇ ਕੋਈ ਟੈਂਟ ਲਾ ਲਓ, ਉਹਦੀ ਤੁਹਾਡੇ ਦਾਲੇ ਹੋ ਜਾਣਗੇ। ਸਾਡਾ ਇੱਕ ਭਾਈ ਆ, ਸਿੰਘ ਆ, ਉਹ ਬਾਹਰ ਆ ਅਮਰੀਕਾ 'ਚ, ਦੋ ਸਾਲ ਹੋ ਗਏ ਉਹਦਾ ਆਧਾਰ ਕਾਰਡ ਨਹੀਂ ਬਣ ਰਿਹਾ। ਉਹਦਾ ਘਰ ਵੀ ਇੱਥੇ ਆ, ਉਹਦੀ ਜ਼ਮੀਨ ਵੀ ਇੱਥੇ ਆ, ਉਹਦਾ ਸਾਰਾ ਕੁਝ ਇੱਥੇ ਆ, ਉਹਦਾ ਆਧਾਰ ਕਾਰਡ 'ਚ ਦਿੱਕਤ ਆ ਰਹੀ ਆ। ਤੇ ਭਈਏ ਨੂੰ ਹਲੇ ਨੂੰ ਆਏ ਨੂੰ ਚਾਰ ਦਿਨ ਨਹੀਂ ਹੋਏ ਹੁੰਦੇ, ਉਹਦਾ ਆਧਾਰ ਕਾਰਡ ਉਹਦੀ ਜੇਬ 'ਚ ਹੁੰਦਾ।
ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਬੱਚੇ ਦੇ ਨਾਲ ਦਰਿੰਦਗੀ ਭਰਿਆ ਕੰਮ ਕਰਨ ਤੋਂ ਬਾਅਦ ਪ੍ਰਵਾਸੀਆਂ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮਾਹੌਲ ਸਿਰਜਿਆ ਜਾ ਰਿਹਾ। ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀ ਇਹ ਵੀ ਫਿਕਰਮੰਦੀ ਰਹੀ ਹੈ ਕਿ ਆਖਰ ਇਸ ਤਰੀਕੇ ਦੇ ਨਾਲ ਜਿਹੜਾ ਪ੍ਰਵਾਸੀ ਭਾਈਚਾਰਾ ਉਹਨਾਂ ਦੇ ਖਿਲਾਫ ਮਾਹੌਲ ਨਹੀਂ ਸਿਰਜਿਆ ਜਾਣਾ ਚਾਹੀਦਾ। ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਕੁਝ ਅਜਿਹੀਆਂ ਧਿਰਾਂ ਵੀ ਨਜ਼ਰ ਆਈਆਂ ਨੇ ਜਿਨ੍ਹਾਂ ਨੇ ਪ੍ਰਵਾਸੀਆਂ ਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਅਸੀਂ ਤੁਹਾਡੀਆਂ ਦੁਕਾਨਾਂ ਨਹੀਂ ਲੱਗਣ ਦੇਵਾਂਗੇ, ਔਰ ਖਾਸ ਤੌਰ ਤੇ ਜਿਹੜੇ ਗਰਾਊਂਡ ਤੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਰਹਿਣ ਨੂੰ ਲੈ ਕੇ, ਵਸੇਬਾ ਕਰਨ ਨੂੰ ਲੈ ਕੇ ਤੇ ਖਰੀਦੋ ਫਰੋਖਤ ਕਰਨ ਨੂੰ ਲੈ ਕੇ ਬਹੁਤ ਸਾਰੇ ਤਮਾਮ ਮਤੇ ਵੀ ਪਏ ਆ। ਇਸੇ ਨੂੰ ਲੈ ਕੇ ਨਿਹੰਗ ਸਿੰਘ ਜਥੇਬੰਦੀਆਂ ਨਾਲ ਨੇ, ਕਿਸਾਨ ਜਥੇਬੰਦੀ ਸਾਡੇ ਨਾਲ ਆ, ਉਹਦੇ ਨਾਲ ਗੱਲਬਾਤ ਕਰਾਂਗੇ। ਆਗੂ ਸਾਹਿਬਾਨ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪ੍ਰਵਾਸੀਆਂ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਕੁਝ ਅਜਿਹਾ ਦੇਖਣ ਨੂੰ ਮਿਲਿਆ ਜਿਹਨੇ ਆਮ ਲੋਕਾਂ ਨੂੰ ਚਿੰਤਾ ਦੇ ਵਿੱਚ ਪਾਇਆ, ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਹੈ ਜਿਹੜਾ ਜਾਣਬੁੱਝ ਕੇ ਮਾਹੌਲ ਸਿਰਜਿਆ ਜਾ ਰਿਹਾ?
ਨਹੀਂ ਜੀ, ਦੇਖੋ ਪਹਿਲੀ ਗੱਲ ਤਾਂ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਵਸਦੇ ਪੰਜਾਬੀ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤੇ ਪਾਏ ਆ ਪੰਜਾਬੀ ਭਈਆਂ ਨੂੰ ਬਾਹਰ ਕੱਢਣ ਦੇ, ਕਿਉਂਕਿ ਦੇਖੋ ਸਾਨੂੰ ਭਈਆਂ ਤੋਂ ਕੋਈ ਅਲਰਜੀ ਨਹੀਂ ਗੀ, ਕਿਉਂਕਿ ਭਈਏ ਜਿਹੜੇ ਆ ਚਲੋ ਆਉਂਦੇ ਆ ਤਾਂ ਕੰਮਕਾਜ ਕਰਨ ਆਉਂਦੇ ਕਰਨ, ਸਾਡੇ ਵੱਲੋਂ ਕੋਈ ਦਿੱਕਤ ਨਹੀਂ ਗੀ, ਪਰ ਜਦੋਂ ਆਏ ਸਾਡੀ ਧਰਤੀ ਦਾ ਕਿ ਸਾਡਾ ਕਲਚਰ ਖਰਾਬ ਕਰਦੇ ਆ, ਸਾਨੂੰ ਦਿੱਕਤ ਉੱਥੇ ਆਉਂਦੀ ਆ। ਕਿਉਂਕਿ ਸਾਰੇ ਹਰ ਕੋਈ ਗੱਲ ਕਰ ਦਿੰਦਾ ਕਿ ਤੁਸੀਂ ਬਾਹਰ ਜਾਂਦੇ ਆ ਜਾਂ ਤੁਸੀਂ ਆਪਣੇ ਤੁਸੀਂ ਵੀ ਵਿਦੇਸ਼ਾਂ 'ਚ ਜਾ ਕੇ ਕੰਮ ਕਰਦੇ ਹੋ। ਮਹਾਰਾਜ ਜੇ ਅਸੀਂ ਬਾਹਰ ਜਾਂਦੇ ਆ ਨਾ ਤੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ ਜਾਂਦੇ ਆ, ਪੰਜਾਹ ਰੁਪਏ ਦੀ ਟਿਕਟ ਲੈ ਕੇ ਨਹੀਂ ਆ ਜਾਂਦੇ ਟ੍ਰੇਨ ਤੇ ਚੜ੍ਹ ਕੇ। ਫਿਰ ਅਸੀਂ ਉੱਥੋਂ ਦੇ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਹਾਂ, ਟੈਕਸ ਭਰਦੇ ਹਾਂ, ਸਾਰਾ ਕੁਝ ਕਰਦੇ, ਜਿੱਦਾਂ ਦਾ ਉਹਨਾਂ ਦਾ ਰੂਲ ਹੁੰਦਾ ਉਸ ਰੂਲ ਮੁਤਾਬਕ ਚੱਲਦੇ ਹਾਂ। ਇਹ ਲੋਕ ਸਾਡੇ ਧਰਤੀ ਤੇ ਆਉਂਦੇ ਆ, ਪਹਿਲੀ ਗੱਲ ਤਾਂ ਇੱਥੇ ਇਹਨਾਂ ਦਾ ਕੋਈ ਯਾਨੀ ਕਿ ਜਿਹੜੇ ਕ੍ਰਿਮੀਨਲ ਲੋਕ ਆ ਉਹ ਹੁੰਦੇ ਆ, ਆ ਕੇ ਇੱਥੇ ਨਾਲੇ ਸਾਡੇ ਕ੍ਰਾਈਮ ਕਰਦੇ ਆ। ਫਿਰ ਦੂਸਰੇ ਨੰਬਰ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਕ੍ਰਾਈਮ ਤਾਂ ਕਰਦੇ ਹੀ ਕਰਦੇ ਆ, ਇਹਨਾਂ ਨੇ ਸਾਡਾ ਕਲਚਰ ਜਿਹੜਾ ਖਰਾਬ ਕੀਤਾ ਆ, ਤੰਬਾਕੂ ਜਗਜੂਟ ਜਿਹਨੂੰ ਅਸੀਂ ਕਹਿੰਦੇ ਆ, ਇਹਨਾਂ ਨੇ ਸਾਡਾ ਸਾਰਾ ਹੀ ਪੰਜਾਬ ਇਸ ਕੰਮ ਤੇ ਲਾਤਾ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਇਹ ਬਿਲਕੁਲ ਸਹੀ ਉਪਰਾਲਾ ਜਿਹੜੇ ਪੰਜਾਬੀ ਕਰ ਰਹੇ, ਮਤੇ ਪਾ ਰਹੇ ਆ, ਇਹਨਾਂ ਨੂੰ ਤੋਰਨ ਦਾ।
ਤੁਸੀਂ ਤੁਸੀਂ ਕਹਿੰਦੇ ਹੋ ਜਿਹੜੇ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ ਆ ਕੇ ਸਾਡਾ ਮਾਹੌਲ ਖਰਾਬ ਕਰਦੇ ਆ, ਤਮਾਕੂ ਦੀ ਗੱਲ ਕੀਤੀ ਹੈ ਔਰ ਨਾਲ ਹੀ ਤੁਸੀਂ ਕਿਹਾ ਕਿ ਕ੍ਰਿਮੀਨਲ ਬੰਦੇ ਉਹ ਇੱਥੇ ਆ ਕੇ ਪੜਾਅ ਕਰਦੇ ਆਪਣਾ, ਤੇ ਕੀ ਲੱਗਦਾ ਕਿ ਇਹਦੇ ਪਿੱਛੇ ਤੇ ਫਿਰ ਜੇ ਸਭ ਤੋਂ ਵੱਧ ਕਿਸੇ ਦੀ ਕਮੀ ਰਹੀ ਉਹ ਪ੍ਰਸ਼ਾਸਨ ਦੀ ਰਹੀ ਹੈ ਜਿਹੜਾ ਵੈਰੀਫਾਈ ਨਹੀਂ ਕਰ ਸਕਿਆ, ਤਾਂ ਦੂਜੇ ਪਾਸੇ ਜਿਹੜੀ ਕਮੀ ਹੈ ਉਹ ਕੋਈ ਲਾਅ ਕਿਉਂ ਨਹੀਂ ਬਣਵਾਇਆ ਗਿਆ ਕਿ ਜਿਹੜੇ ਲੋਕ ਤਮਾਕੂ ਵੇਚਦੇ ਆ ਜਾਂ ਤਮਾਕੂ ਖਾਂਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ?
ਦੇਖੋ ਵੀਰ ਜੀ, ਇਹ ਸ਼ੁਰੂ ਤੋਂ ਹੀ ਰਿਹਾ ਪੰਜਾਬ ਨਾਲ ਵਿਤਕਰਾ ਹੁੰਦਾ ਆਇਆ ਤਾਂ ਹੁੰਦਾ ਰਿਹਾ ਵਾ, ਤਾਂ ਹਜੇ ਵੀ ਹੋ ਰਿਹਾ ਵਾ। ਕਿਉਂਕਿ ਜੇ ਉਹਨਾਂ ਦੀ ਕੋਈ ਆਪਣੇ ਵੈਰੀਫਿਕੇਸ਼ਨ ਹੁੰਦੀ, ਪਤਾ ਲੱਗਦਾ ਕਿ ਹਾਂ ਬਈ ਇਹ ਬੰਦਾ ਕਿੱਥੋਂ ਆਇਆ, ਕੀ ਕਰਕੇ ਆਇਆ, ਤਾਂ ਮੇਰੇ ਹਿਸਾਬ ਨਾਲ ਸ਼ਾਇਦ ਇਹ ਕੰਮ ਨਹੀਂ ਹੋਣਾ ਸੀ। ਆ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਤੁਸੀਂ ਹੁਣ ਬੱਚੇ ਦਾ ਕੰਮ ਹੋਇਆ, ਉਹ ਬੰਦਾ ਕਹਿੰਦੇ ਛੇ ਸੱਤ ਸਾਲ ਦੀ ਸਜ਼ਾ ਕੱਟ ਕੇ ਆਇਆ ਹੋਇਆ ਸੀ, ਇੱਥੇ ਕ੍ਰਿਮੀਨਲ ਬੰਦਾ ਸੀ ਜਿਹੜਾ ਇੱਥੇ ਪੰਜਾਬ 'ਚ ਆ ਕੇ ਰਹਿ ਰਿਹਾ ਸੀ। ਕਿਸੇ ਨੇ ਪੁੱਛਗਿੱਛ ਕੀਤੀ? ਕਿਸੇ ਪ੍ਰਸ਼ਾਸਨ ਨੇ ਪਤਾ ਕੀਤਾ? ਮੈਂ ਕਹਿੰਦਾ ਅੱਜ ਵੀ ਇੱਥੇ ਤੁਸੀਂ ਮੋਹਾਲੀ 'ਚ ਚੱਲ ਪਓ, ਘਰ ਘਰ ਦੇ ਵਿੱਚ ਭਈਏ ਰੱਖੇ ਹੋਏ ਆ। ਠੀਕ ਆ ਜੀ, ਜਦ ਕਿ ਇਹਨਾਂ ਨੇ ਪੰਜਾਬੀ ਨੂੰ ਕਿਸੇ ਨੂੰ ਜਗ੍ਹਾ ਨਹੀਂ ਦੇਣੀ ਰਹਿਣ ਨੂੰ। ਤੁਸੀਂ
ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕੰਮ ਉਸ ਦਰਿੰਦਾ ਦਰਿੰਦਗੀ ਵਾਲਾ ਉਸ ਬੰਦੇ ਨੇ ਕੀਤਾ, ਤਾਂ ਉਹਦਾ ਜਿਹੜਾ ਬੈਕਗ੍ਰਾਉਂਡ ਸੀ ਉਹ ਵੀ ਕ੍ਰਿਮੀਨਲ ਸੀਗਾ।
ਦੇਖੋ ਜੀ, ਹਾਂਜੀ ਬਿਲਕੁਲ ਕ੍ਰਿਮੀਨਲ ਸੀ। ਅਸੀਂ ਦੇਖੋ ਤੁਸੀਂ ਨਿਊਜ਼ਾਂ ਦੇਖੋ, ਸਾਰੇ ਸ਼ਰੇਆਮ ਪਤਾ ਲੱਗ ਰਿਹਾ। ਫਿਰ ਦੇਖੋ ਜੀ, ਸਾਡੀ ਕਮਿਊਨਿਟੀ ਕਰ ਰਹੀ ਹੈ ਜੀ ਇਸ ਬਾਰੇ ਇੱਕ ਵਿਰੋਧ, ਜਦ ਕਿ ਇਹ ਵਿਰੋਧ ਉਹਨਾਂ ਨੂੰ ਆਪ ਨੂੰ ਕਰਨਾ ਚਾਹੀਦਾ ਸੀ, ਉਹਨਾਂ ਦੀ ਕਮਿਊਨਿਟੀ ਨੂੰ, ਕੰਬਈਆਂ ਨੂੰ, ਕਿ ਹਾਂ ਬਈ ਭਾਈ ਅਸੀਂ ਇੱਥੇ ਰਹਿਣ ਆਏ ਆ, ਜੇ ਇਹ ਬੰਦੇ ਨੇ ਗਲਤ ਕੀਤਾ ਇਹਨੂੰ ਸਜ਼ਾ ਦਿੱਤੀ ਜਾਵੇ। ਇਹ ਵਿਰੋਧ ਉਹਨਾਂ ਦਾ ਬਣਦਾ ਸੀ ਜੇ ਉਹਨਾਂ ਨੇ ਰਹਿਣਾ ਇੱਥੇ ਕੰਮ ਕਰਨਾ। ਪਰ ਗੱਲ ਕੀ ਆ, ਉਹ ਇਹ ਸਾਰੇ ਇੱਕੋ ਹੀ ਆ, ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ। ਇਹਨਾਂ ਨੂੰ ਕੋਈ ਲੈਣ ਦੇਣ ਨਹੀਂ ਪੰਜਾਬ ਨਾਲ, ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂਗਾ ਜੀ।
ਪਰਮਿੰਦਰ ਬਾਈ, ਚਿੰਤਾ ਵਾਲਾ ਸਵਾਲ ਹੈ ਕਿ ਜਿਵੇਂ ਬਾਬਾ ਜੀ ਹੁਣਾਂ ਜ਼ਿਕਰ ਕੀਤਾ, ਕਹਿੰਦੇ ਨੇ ਕਿ ਜਿਹੜੇ ਬੰਦੇ ਨੇ ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਉਹਦਾ ਬੈਕਗ੍ਰਾਉਂਡ ਹੀ ਪਹਿਲਾਂ ਤੋਂ ਕ੍ਰਿਮੀਨਲ ਆ, ਤਾਂ ਜੇ ਬੈਕਗ੍ਰਾਉਂਡ ਕ੍ਰਿਮੀਨਲ ਸੀਗਾ ਤਾਂ ਇਹਦੇ ਵਿੱਚ ਜਿਹੜਾ ਸਥਾਨਕ ਪੁਲਿਸ ਪ੍ਰਸ਼ਾਸਨ ਹੈ ਉਹ ਦੋਸ਼ੀ ਹੈ, ਉਹ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਤਲਬ ਕੀਤਾ ਜਾਣਾ ਚਾਹੀਦਾ ਫਿਰ। ਤੇ
ਦੇਖੋ ਜੀ, ਪੰਜਾਬ ਤਾਂ ਇਹਨਾਂ ਨੇ ਇੱਕ ਮੰਡੀ ਬਣਾਇਆ ਹੋਇਆ, ਜਿਹੜਾ ਮਰਜ਼ੀ ਜਿਹੜੇ ਮਰਜ਼ੀ ਕਬੀਲੇ ਚੋਂ ਆ ਕੇ ਆਈ ਜਾਵੇ, ਰਹੀ ਜਾਵੇ। ਸਭ ਤੋਂ ਵੱਡੀ ਸਾਡੀ ਤਰਾਸਦੀ ਇਹ ਆ, ਅਸੀਂ ਰਾਜਸਥਾਨ ਜਾ ਵੜ ਗਏ, ਲੈ ਸਾਡੇ ਮਰਲਾ ਜ਼ਮੀਨ ਲੈ ਕੇ ਦਿਖਾ ਦਿਓ, ਫੁੱਟ ਜ਼ਮੀਨ ਲੈ ਕੇ ਦਿਖਾ ਦਿਓ। ਆਹ ਹਿਮਾਚਲ ਚੱਲ ਜਾਓ, ਤੁਹਾਨੂੰ ਅਗਲੇ ਦਿਖਾ ਦੋ ਦਿਨ ਤੁਸੀਂ ਇੱਕ ਜਗ੍ਹਾ ਤੇ ਕੋਈ ਟੈਂਟ ਲਾ ਲਓ, ਉਹਦੀ ਤੁਹਾਡੇ ਦਾਲੇ ਹੋ ਜਾਣਗੇ। ਵੈਸੇ ਵੀ ਕਿਤੇ ਉੱਦਾਂ ਪਬਲਿਕ ਪਲੇਸ ਤੇ ਵੀ ਹਨਾ। ਤੇ ਜਦ ਉਹ ਤੁਹਾਨੂੰ ਨਹੀਂ ਅਗਲੇ ਦੇਹਲੀ ਚੜ੍ਹਨ ਦਿੰਦੇ, ਤੇ ਪੰਜਾਬ ਤੁਸੀਂ ਇੱਕ ਮੰਡੀ ਬਣਾਇਆ ਹੋਇਆ, ਜਿਹੜਾ ਮਰਜ਼ੀ ਆਵੇ, ਇੱਧਰੋਂ ਆਵੇ, ਉੱਥੇ ਤੁਹਾਡੇ ਪਿਚਕਾਰੀਆਂ ਮਰੀ ਜਾਵੇ ਲਾਲ ਲਾਲ ਥਾਵਾਂ ਦੇ ਹੈ।
ਮੈਂ ਨਾ ਆਪਣੀ ਗੱਲ ਦੱਸਦਾ, ਸਾਡਾ ਇੱਕ ਭਾਈ ਆ, ਸਿੰਘ ਆ, ਉਹ ਬਾਹਰ ਆ ਅਮਰੀਕਾ 'ਚ, ਦੋ ਸਾਲ ਹੋ ਗਏ ਉਹਦਾ ਆਧਾਰ ਕਾਰਡ ਨਹੀਂ ਬਣ ਰਿਹਾ। ਪੰਜਾਬ ਦਾ ਵਾਸੀ ਆ ਉਹ, ਤੇ ਉਹਦਾ ਇੱਕ ਆਧਾਰ ਕਾਰਡ ਨਹੀਂ ਬਣ ਰਿਹਾ। ਜਿਹੜਾ ਇੱਥੋਂ ਦਾ ਵਸਨੀਕ ਹੋਇਆ ਉਹ ਸਾਰਾ ਕੁਝ ਉਜਾੜ ਕੇ ਥੋੜ੍ਹੀ ਚੱਲ ਗਿਆ। ਉਹਦਾ ਘਰ ਵੀ ਇੱਥੇ ਆ, ਉਹਦੀ ਜ਼ਮੀਨ ਵੀ ਇੱਥੇ ਆ, ਉਹਦਾ ਸਾਰਾ ਕੁਝ ਇੱਥੇ ਆ, ਉਹਦਾ ਆਧਾਰ ਕਾਰਡ 'ਚ ਦਿੱਕਤ ਆ ਰਹੀ ਆ। ਤੇ ਭਈਏ ਨੂੰ ਹਲੇ ਨੂੰ ਆਏ ਨੂੰ ਚਾਰ ਦਿਨ ਨਹੀਂ ਹੋਏ ਹੁੰਦੇ, ਉਹਦਾ ਆਧਾਰ ਕਾਰਡ ਉਹਦੀ ਜੇਬ 'ਚ ਹੁੰਦਾ। ਇਹ ਸਭ ਤੋਂ ਵੱਡੀ ਗੱਲ ਤਰਾਸ ਦੀ, ਵੋਟਰ ਕਾਰਡ ਉਹਦਾ ਹੁੰਦਾ। ਹੁਣ ਜਿਹੜੇ ਆਪਾਂ ਕਹਿੰਦੇ ਆ ਨਾ ਬੰਦੇ, ਉਹ ਚੀਜ਼ ਆਪਾਂ ਇਹ ਨਹੀਂ ਕਹਿੰਦੇ ਵੀ ਇੱਕ ਇਨਸਾਨੀਅਤ ਦੇ ਖਿਲਾਫ ਆ ਯਾਰ, ਜੇ ਕੋਈ ਕੰਮ ਕਰਦਾ ਜੇ ਕਰੋ, ਉਹ ਕਰੋ, ਫਲਾਨਾ ਕਰੋ, ਢਿਉਂਕਾ ਕਰੋ, ਵੀ ਧੱਕੇਸ਼ਾਹੀ ਕਰੋ ਕਿਸੇ ਨਾਲ। ਪਰ ਯਾਰ ਇੱਕ ਜਿਹੜੇ ਕਾਨੂੰਨ ਤੁਸੀਂ ਬਣਾਏ ਹੋਏ ਆ, ਜਿਹੜੇ ਰੂਲ ਆ, ਜਿਹੜੀ ਇੱਕ ਯੁਰਤ ਆ ਤੁਹਾਡੀ, ਉਹ ਤਾਂ ਕਾਇਮ ਚਾਹੀਦੀ ਆ। ਤੁਹਾਡੇ ਤਾਂ ਘਰਾਂ ਤੱਕ ਆ ਕੇ ਵੜ ਗਏ, ਤੁਹਾਡੇ ਸਾਡੇ ਰਿਸ਼ਤੇਦਾਰਾਂ ਨੇ ਆਪ ਤੱਕ ਭਈਏ ਰੱਖੇ ਹੋਏ ਆ। ਲੈ ਹੋਰ ਦੱਸ, ਆਪਾਂ ਦੂਰ ਨਾ ਕਿਸੇ ਦੀ ਗੱਲ ਕਰੀਏ, ਉਹ ਆਪਾਂ ਤਾਂ ਆਪ ਵਾੜੇ ਹੋਏ ਆ। ਆਪ ਸਾਡੇ ਕੋਈ ਰੂਲ ਰੈਗੂਲੇਸ਼ਨ ਨਹੀਂ ਤਾਂ ਰੱਖਦੇ ਪ੍ਰਾਹੁਣੇ ਵਾਂਗੂ ਉਹਨਾਂ ਨੂੰ।
ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਕੰਮ ਦੀ ਲੋੜ ਆ ਤੇ ਕੰਮ ਦੇ ਜਿਹੜਾ ਕੰਮ ਕਰਨ ਵਾਸਤੇ ਉਹ ਪੰਜਾਬ ਦੇ ਵਿੱਚ ਆ ਕੇ ਵਸਦੇ ਆ, ਤੇ ਦੂਜੇ ਪਾਸੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਵੀ ਕੰਮ ਕਰਵਾਉਣ ਦੀ ਲੋੜ ਆ, ਮਜ਼ਦੂਰਾਂ ਦੀ ਲੋੜ ਆ, ਕੰਮ ਕਰਵਾਉਂਦੇ ਆ। ਇਹਦੇ ਵਿੱਚ ਫਿਰ ਸਮੁੱਚੇ ਜਿਹੜਾ ਪ੍ਰਵਾਸੀ ਭਾਈਚਾਰੇ ਨੂੰ ਟਾਰਗੇਟ ਜਿਹੜਾ ਕਰਨਾ, ਲੱਗਦਾ ਨਹੀਂ ਕਿ ਇਹ ਜਿਹੜੀ ਇੱਕ ਚੀਜ਼ ਹੈ ਸਮਾਜ ਦੇ ਵਿੱਚ ਨਫ਼ਰਤ ਪੈਦਾ ਕਰ ਰਹੀ ਆ?
ਨਹੀਂ ਦੇਖੋ ਜੀ, ਨਫ਼ਰਤ ਵਾਲੀ ਗੱਲ ਨਹੀਂ ਹੈਗੀ, ਇਹ ਅੱਡੋ ਅੱਡ ਜਰੀਆ ਆ ਦੇਖਣ ਦਾ, ਅੱਡੋ ਅੱਡ ਸਮਝਣ ਦੀ ਗੱਲ ਹੈ। ਕਿਉਂਕਿ ਜਿਹੜੇ ਹੁਣ ਪੰਜਾਬ ਦੇ ਤੁਸੀਂ ਦੇਖਿਆ ਹੋਣਾ ਯਾਰ, ਅਸੀਂ ਪਹਿਲਾਂ ਅੰਗਰੇਜ਼ਾਂ ਤੋਂ ਦੇਸ਼ ਆਪਦਾ ਆਜ਼ਾਦ ਕਰਾਇਆ, ਠੀਕ ਆ, ਅਸੀਂ ਕਹਿੰਦੇ ਅਸੀਂ ਆਪਦੇ ਦੇਸ਼ ਤੇ ਖੁਦ ਮੁਖਤਿਆਰ ਹੋਵਾਂਗੇ, ਹਨਾ। ਸਾਡੀ ਉੱਥੇ ਇੱਕ ਨਾ ਕਿਹੜੀ ਕੰਟਰੀ ਆ, ਉਹ ਸਟੇਟ ਆ, ਉਹ ਕਹਿੰਦੇ ਵੀ ਦੂਏ ਬੰਦੇ ਨੂੰ ਉਹ ਕੋਈ ਆਪਦਾ ਉਹ ਨਹੀਂ ਬਣਾਉਂਦੇ, ਮੈਂਬਰ ਵੀ ਨਹੀਂ ਬਣਾਉਂਦੇ ਕਿਸੇ ਦਾ, ਦੂਜੀ ਕਮਿਊਨਿਟੀ ਦੇ ਨੂੰ ਕੀ, ਦੂਜੀ ਕੰਟਰੀ ਦੇ ਨੂੰ ਛੱਡੋ, ਕਿਸੇ ਨੂੰ ਨਹੀਂ ਬਣਾਉਂਦੇ ਉਹ। ਤੇ ਮੈਂ ਕਹਿੰਦਾ ਸਾਡੇ ਤਾਂ ਮੰਤਰੀ ਬਣ ਗਏ ਇਹ, ਸਾਡੇ ਤਾਂ ਪਿੰਡਾਂ 'ਚ ਕੀ ਪਿਛਲੀ ਵਾਰ ਦੇਖਿਆ ਨਹੀਂ ਤੁਸੀਂ ਕੀ ਜਲੂਸ ਨਿਕਲਿਆ, ਸਰਪੰਚਾਂ ਤੱਕ ਅਗਲੇ ਬਣ ਗਏ ਆ, ਹੈਂ।
ਪੰਚਾਇਤਾਂ ਬਣ ਗਈਆਂ।
ਸੰਤਾਂ ਦੇ ਪਿੰਡਾਂ ਤੋਂ, ਸੰਤਾਂ ਦੇ ਪਿੰਡੋਂ ਇੱਕ ਭਈਆ ਖੜ ਜਾਂਦਾ ਆ। ਯਾਰ ਅਸੀਂ ਤਾਂ ਆਪਦੀ ਹੋਂਦ ਗਵਾ ਰਹੇ ਆ ਨਾ, ਫਿਰ ਸਾਡੀ ਸਾਡੇ ਭਈਏ ਸਾਡੇ ਤੇ ਰਾਜ ਕਰਨਗੇ। ਜੇ ਇੱਕ ਸਾਡੀ ਕੌਮ ਤੇ ਮੰਨ ਲਓ ਸਾਡੇ ਉਹ ਚੀਜ਼ ਕਰ ਗਏ ਯਾਰ, ਘੱਟੋ ਘੱਟ ਨਹੀਂ ਅਸੀਂ ਆਪਦੀ ਜ਼ਿੰਮੇਵਾਰੀ ਸਮਝ ਗਏ। ਅਸੀਂ ਨਹੀਂ ਕਹਿੰਦੇ ਅਸੀਂ ਪੰਜਾਬ ਕਿਸੇ ਨਾਲ ਧੱਕਾ ਕਰੇ, ਜੇ ਕੋਈ ਕਿਰਤ ਕਰਦਾ ਕਿਰਤ ਕਰਕੇ ਆਪਣੀ ਰੋਟੀ ਖਾਵੇ, ਪਰ ਇਹ ਨਹੀਂ ਹੈਗਾ ਪੰਜਾਬ ਦਾ ਵੱਡਾ ਹਿੱਸਾ ਜਿਹੜਾ ਠੀਕ ਆ ਉਹ ਯੂਪੀ ਬਿਹਾਰ ਦੇ ਨਾਂ ਚੱਲ ਜੇ,
ਨਾਲੇ ਅਸੀਂ ਸਭ ਤੋਂ ਵੱਡੀ ਜਿਹੜੀ ਬੇਨਤੀ ਕਰਨਾ ਚਾਹਾਂਗੇ ਬਾਹਰ ਬੈਠੇ ਸਾਡੇ ਵੀਰਾਂ ਨੂੰ ਕਿ ਜਿਹੜੀਆਂ ਆਪਦੀਆਂ ਕੋਠੀਆਂ ਇੱਥੇ ਛੱਡ ਕੇ ਭਈਆਂ ਨੂੰ ਦੇ ਕੇ ਜਾਂਦੇ ਆ, ਉਹ ਆਪਦੇ ਕਿਸੇ ਗਰੀਬ ਭਰਾ ਨੂੰ ਦੇ ਕੇ ਜਾਓ ਜਿਹੜਾ ਪੰਜਾਬੀ ਆ, ਜਿਹੜਾ ਇੱਥੋਂ ਦਾ ਵਸਨੀਕ ਆ, ਉਹਨੂੰ ਦੇ ਕੇ ਜਾਓ, ਤਾਂ ਕਿ ਤੁਹਾਡਾ ਨਾਲੇ ਘਰ ਵੀ ਆਪਣੇ ਰੌਣਕ ਰਵੇ ਤੇ ਨਾਲੇ ਉਹਨੂੰ ਵੀ ਰੋਜ਼ਗਾਰ ਮਿਲ ਸਕੇ।
ਉਹਨੂੰ ਨਹੀਂ ਦੇਣਗੇ।
ਅਸੀਂ ਦੂਜਿਆਂ ਨੂੰ ਰੋਜ਼ਗਾਰ ਦੇਈ ਜਾ ਰਹੇ ਹਾਂ, ਆਪਦਾ ਸਾਡਾ ਦਿਨ ਬ ਦਿਨ ਥੱਲੇ ਨੂੰ ਜਾ ਰਿਹਾ।
ਹੂੰ ਜਿਹੜਾ ਭਾਈਚਾਰਾ ਬਾਹਰ ਚਲ ਗਿਆ ਉਹਨਾਂ ਨੂੰ ਇਦਾਂ ਦਾ ਪ੍ਰਵਾਸੀ ਬੰਦਿਆਂ ਦੇ ਵਿੱਚ ਕੀ ਲੱਗਾ ਕਿ ਆਪਦੀਆਂ ਕਰੋੜਾਂ ਦੀਆਂ ਜਿਹੜੀਆਂ ਕੋਠੀਆਂ ਤਾਂ ਉਹਨਾਂ ਕੋਠੀਆਂ ਦੀਆਂ ਚਾਬੀਆਂ ਫਿਰ ਉਹ ਪ੍ਰਵਾਸੀਆਂ ਨੂੰ ਦੇ ਗਏ, ਪੰਜਾਬੀਆਂ ਦੇ ਵਿੱਚ ਜਾਂ ਆਪਦੇ ਰਿਸ਼ਤੇਦਾਰ ਭਾਈਚਾਰੇ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਉਦਾਂ ਦਾ ਕੀ ਵਿਸ਼ਵਾਸ ਹੀ ਨਹੀਂ ਰਿਹਾ ਕਿ ਉਹ ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਯਕੀਨ ਕਰਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਜਾਂਦੇ?
ਦੇਖੋ ਜੀ, ਪਤਾ ਨਹੀਂ ਉਹੀ ਗੱਲ ਕਹਿਣ ਵਾਲੀ ਆ ਵੀ ਆਪਦੇ ਦੀ ਬਾਂਹ ਨਹੀਂ ਫੜਨੀ, ਦੂਜਿਆਂ ਨੂੰ ਕੁੱਛੜ ਚੱਕ ਲੈਣਾ।
ਆਪਦੇ ਦੀ ਬਾਂਹ ਨਹੀਂ ਫੜਨੀ ਤੁਰੇ ਜਾਂਦੇ, ਦੂਏ ਨੂੰ ਭੱਜ ਕੇ ਜੱਫਾ ਪਾ ਲੈਣਾ, ਹਾਏ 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 ਇਦਾਂ।
ਵਿਸ਼ਵਾਸ ਦੀ ਗੱਲ ਨਹੀਂ ਵੀਰ ਜੀ, ਗੱਲ ਸਿਰਫ ਪੈਸੇ ਬਚਾਉਣ ਦੀ ਆ। ਉਹ ਸਸਤੇ 'ਚ ਮਿਲ ਜਾਂਦਾ, ਜਿਹੜਾ ਸਾਡਾ ਵਾ ਉਹ ਵੱਧ ਲੈਂਦਾ ਵਾ, ਫਰਕ ਇੱਥੇ ਆ। ਇਹਨਾਂ ਨੂੰ ਸਸਤੇ ਵਾਲਾ ਚਾਹੀਦਾ ਵਾ। ਇਹ ਨਹੀਂ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਅਸੀਂ ਆਪਦੇ ਭਰਾ ਨੂੰ ਰੋਜ਼ਗਾਰ ਦੇ ਦਈਏ, ਉਹਨਾਂ ਨੇ ਇਹ ਦੇਖਣਾ ਸਾਨੂੰ ਦਸ ਰੁਪਏ ਬਚਦੇ ਭਾਈ, ਅਸੀਂ ਭਈਆ ਰੱਖ ਲੈਣਾ।
ਤੁਸੀਂ ਭਈਆਂ ਨੇ ਚਾਰ ਰੇਹੜੀਆਂ ਲਾਈਆਂ, ਇੱਕ ਪੰਜਾਬੀ ਨੇ ਰੇਹੜੀ ਲਾ ਲਈ ਜਾਂ ਕੁਛ ਕਰ ਲਿਆ, ਬਾਬਾ ਗਲ ਪੈਣ ਤੱਕ ਜਾਂਦੇ। ਇਹ ਮੈਂ ਨਾ ਇਹ ਚੀਜ਼ਾਂ ਮੰਨਦਾ ਨਹੀਂ ਹੁੰਦਾ ਸੀ, ਮੈਂ ਕਹਿੰਦਾ ਯਾਰ ਕਾਹਨੂੰ ਇਹ ਚੀਜ਼ਾਂ ਤੁਸੀਂ ਹਨਾ ਉਹ ਕਰਦੇ ਆ। ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ, ਇਹ ਤਰਾਸਦੀ ਕਿਉਂ ਆ? ਹੋਰ ਕਿਸੇ ਸਟੇਟ 'ਚ ਸਾਡੇ ਨਾਲ ਇਹ ਚੀਜ਼ ਹੋਵੇ ਵੱਖਰੀ ਗੱਲ ਹੈ, ਉਹ ਵੱਖਰਾ ਵਿਸ਼ਾ ਆ, ਉਹ ਅਗਲੇ ਦਾ ਰੋਹਬ ਆ ਉੱਥੇ। ਸਾਡੇ ਘਰੇ ਆ ਕੇ ਸਾਨੂੰ ਕੋਈ ਅੱਖਾਂ ਦਿਖਾ ਜਾਵੇ, ਹਾਂ ਇੱਕ ਉੱਧਰ ਹੁਣ ਮੰਨ ਲਾ ਵਿਹੜਾ ਆਪਣਾ ਖੜਾ, ਇੱਥੇ ਦੂਏ ਪਿੰਡੋਂ ਆ ਕੇ ਕੋਈ ਬੰਦਾ ਆ ਕੇ ਮੈਨੂੰ ਹੀ ਇੱਥੇ ਖੜ ਕੇ ਕਹੀ ਜਾਵੇ ਹਾਂ ਮੈਨੂੰ ਅੱਖਾਂ ਦਿਖਾਈ ਜਾਵੇ, ਬਹੁਤ ਤਾਂ ਫਿਰ ਮਰ ਗਏ ਅਸੀਂ।
ਪਿੰਡਾਂ ਦੇ ਵਿੱਚ ਤੇ ਮਤੇ ਪਾਏ ਜਾ ਰਹੇ ਆ ਕਿ ਇਹਨਾਂ ਨੂੰ ਕੋਈ ਮਕਾਨ ਹੀ ਨਾ ਕਿਰਾਏ ਤੇ ਦਿਓ। ਸਗੋਂ ਮੰਗ ਤੇ ਇਹ ਕਰਨੀ ਚਾਹੀਦੀ ਸੀ ਕਿ ਜਿਹੜੀ ਪੰਜਾਬ ਦੀ ਜ਼ਮੀਨ ਹੈ ਜਾਂ ਪੰਜਾਬ ਦੀ ਧਰਤੀ ਹੈ, ਉਹ ਕੋਈ ਪੰਜਾਬ ਤੋਂ ਜਿਹੜਾ ਬਾਹਰਲਾ ਬੰਦਾ ਉਹ ਖਰੀਦ ਨਾ ਸਕੇ। ਪਰ ਜੇ ਮਕਾਨ ਨਾ ਕੋਈ ਕਿਰਾਏ ਤੇ ਦੇਊਗਾ ਤੇ ਫਿਰ ਜੇ ਕਿਸੇ ਨੇ ਇੱਥੇ ਆ ਕੇ ਰੁਜ਼ਗਾਰ ਕਰਨਾ, ਉਹ ਰੁਜ਼ਗਾਰ ਕਿੱਦਾਂ ਕਰੂਗਾ?
ਮੈਂ ਐਗਜ਼ਾਮਪਲ ਦਿੰਦਾ ਨਾ ਵੀ ਕਿਉਂ ਹੋਇਆ ਇਦਾਂ, ਕਿਉਂ ਹੋ ਰਿਹਾ। ਪਿੱਛੇ ਸਾਰਿਆਂ ਨੇ ਵੀਡੀਓ ਵੇਖੀ ਹੋਣੀ, ਇੱਕ ਕਿਸਾਨ ਵੀਰ ਆ, ਉਹ ਜਿਹੜੀ ਸਬਜ਼ੀ ਆਪਣੀ ਉੱਦਾਂ ਦਿੰਦਾ ਸੀਗਾ ਸਾਰੀ ਹਨਾ, ਬਿਹਾਰੀ ਲੈ ਜਾਂਦੇ ਸੀ ਠੇਕੇ ਤੇ ਵੇਚਦੇ। ਉਹਨੂੰ ਕਿਸੇ ਨੇ ਰਾਇ ਦਿੱਤੀ ਵੀਰ ਭਰਾ ਨੇ, ਯਾਰ ਤੂੰ ਸਿੱਧੀ ਲਿਜਾ ਕੇ ਮੰਡੀ 'ਚ ਕਿਉਂ ਨਹੀਂ ਵੇਚਦਾ, ਤੇਰੀ ਤਾਂ ਉੱਤੇ ਤੋਂ ਦਸ ਰੁਪਏ ਲਈ ਜਾਂਦੇ, ਉੱਥੇ ਤਾਂ ਸੱਤਰ ਸੱਤਰ ਰੁਪਏ ਕਿਲੋ ਵਿਕਦੀ ਆ। ਉਹਨੇ ਟਰੈਕਟਰ ਟਰਾਲੀ ਚੱਕਿਆ, ਉਹ ਮੰਡੀ 'ਚ ਸਿੱਧੀ ਲੈ ਗਿਆ। ਅੱਜ ਵੀ ਵੀਡੀਓ ਮੇਰੇ ਕੋਲ ਸੇਵ ਕੀਤੀ ਪਈ ਆ ਮੇਰੇ ਫੋਨ 'ਚ। ਉਹ ਬਿਹਾਰੀਏ ਮੰਡੀ ਦੇ ਵਿੱਚ, ਆਪਣੇ ਪੰਜਾਬ ਦੀ ਮੰਡੀ ਆ ਉਹ, ਦੂਰ ਦੀ ਨਹੀਂ ਹੈਗੀ ਕਿਸੇ ਕੋ ਹੋਰ ਯੂਪੀ ਬਿਹਾਰ ਦੀ ਮੰਡੀ ਨਹੀਂ ਹੈ, ਪੰਜਾਬ ਦੀ ਮੰਡੀ 'ਚ ਭਈਏ ਉਹਦੇ ਟਰੈਕਟਰ ਤੇ ਕਾਬਜ਼ ਹੋ ਗਏ, ਉਹਦੇ ਗਲ ਪਏ ਬੰਦੇ ਦੇ ਗਲ ਪਏ। ਤੇ ਪਰਸੋਂ ਦੀ ਗੱਲ ਸੁਣ ਲਓ, ਲੈ ਹੋਰ ਛੱਡੋ, ਆਪਣੀ ਐਗਜ਼ਾਮਪਲ ਦੱਸ ਦਿੰਦਾ। ਮੈਂ ਥੋੜ੍ਹਾ ਜਿਹਾ ਕੱਟ ਗਾਂਹ ਲੰਘ ਗਿਆ ਆ ਬੱਸ ਸਟੈਂਡ ਜਿਹੜਾ ਆਪਣਾ ਮੋਹਾਲੀ ਵਾਲਾ, ਗੁਰੂ ਤੇਗ ਬਹਾਦਰ ਬੱਸ ਸਟੈਂਡ, ਮੈਂ ਥੋੜ੍ਹਾ ਅੱਗੇ ਲੰਘ ਗਿਆ, ਮੈਂ ਮੁੜਨਾ ਸੀ ਖੱਬੇ ਪਾਸੇ ਨੂੰ। ਉਹ ਮੈਂ ਦੇਖਿਆ, ਮੈਂ ਕਿਹਾ ਯਾਰ ਗਾਂਹ ਲੰਘ ਗਿਆ ਹਨਾ। ਮੈਂ ਥੋੜ੍ਹੀ ਗੱਡੀ ਬੈਕ ਕਰ ਰਿਹਾ, ਆਰਾਮ ਨਾਲ ਬੈਕ ਕਰ ਰਿਹਾ, ਬਿਲਕੁਲ ਹੌਲੀ ਨਾਲੇ। ਮਗਰਲੇ ਪਾਸੇ ਇੱਕ ਭਈਆ ਸਾਈਕਲ ਤੇ ਸੀ, ਸਾਈਕਲ ਦੇ ਨਾਲ ਬਿਲਕੁਲ ਮਾੜਾ ਜਿਹਾ ਟਾਇਰ ਟੱਚ ਹੋਇਆ, ਮਾੜਾ ਜਿਹਾ ਟੱਚ, ਵੱਜਿਆ ਵੀ ਨਹੀਂ, ਵੱਜਿਆ ਤਾਂ ਬਹੁਤ ਦੂਰ ਦੀ ਗੱਲ ਹੋ ਜਾਂਦੀ ਆ। ਤੁਹਾਨੂੰ ਇੰਨਾ ਪਤਾ ਹੋਵੇ ਗੱਡੀ ਸਾਈਕਲ ਦੇ ਵਿੱਚ ਵੱਜੇ ਤੇ ਸਾਈਕਲ ਦਾ ਟਾਇਰ ਵੱਜੂਗਾ, ਕਿੰਨਾ ਪਤਲਾ ਹੁੰਦਾ, ਨਹੀਂ ਵੱਜੂਗਾ ਨਾ। ਸਿਰਫ ਟੱਚ ਹੋਇਆ, ਉਹਨੇ ਸਾਈਕਲ ਬਾਈ ਲੰਮਾ ਪਾਤਾ, ਲੰਮਾ ਪਾਤਾ ਤੇ ਬੌਂਕੇ ਦਿਹਾੜੀ ਕਰਨ ਲੱਗ ਗਿਆ ਉਹ। ਮੈਂ ਮੈਂ ਕਿਹਾ ਸ਼ਾਇਦ ਸੱਟ ਸੁੱਟ ਨਾ ਵੱਜ ਗਈ ਹੋਵੇ ਹਨਾ। ਮੈਂ ਦਵਾ ਦਵ ਗੱਡੀ 'ਚ ਉਤਰਿਆ, ਪਰਸੋਂ ਦੀ ਗੱਲ ਆ ਇਹ। ਮੈਂ ਉਤਰਿਆ, ਮੈਂ ਦੇਖਿਆ ਇਨਸਾਨੀਅਤ ਨਾਲ ਤੇ ਇਹ ਨਹੀਂ ਵੀ ਆਉਂਦਾ ਮੈਂ ਉਹਨੂੰ ਗਾਲਾਂ ਕੱਢਣ ਲੱਗ ਪਿਆ, ਠੁੱਡੇ ਮਾਰਤੇ ਉਹਦੇ ਜੇਬ ਬਾਰੇ ਕਰ ਮੈਂ ਬਹੁਤ ਕੁਛ ਸਕਦਾ ਸੀ ਉਹਦੇ ਨਾਲ, ਜਿੱਦਾਂ ਮੇਰਾ ਦਿਮਾਗ ਖਰਾਬ ਹੋਇਆ ਕੀਤਾ ਉਹਨੇ ਬਾਅਦ ਚੋਂ ਬੰਦੇ ਨੇ। ਮੈਂ ਉਤਰਿਆ, ਮੈਂ ਦੇਖਿਆ ਸਾਲਾ ਸਾਈਕਲ ਉਹਦਾ ਸਾਫ਼ ਤਾ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਗੱਡੀ ਦੇ ਵਿੱਚੋਂ ਵੀ ਕੁਛ ਨਹੀਂ ਹਨਾ ਉਹ ਹੋਇਆ। ਮੈਂ ਦੇਖਿਆ, ਮੈਂ ਉਹਨੂੰ ਉਹਦੇ ਵੀ ਕੁਛ ਨਹੀਂ ਸੱਟ, ਲੰਮਾ ਉਹਨੇ ਸਾਈਕਲ ਐ ਥੱਲੇ ਪੂਰਾ ਐ ਤਸੱਲੀ ਨਾਲ ਵਿਛਾ ਗਾ, ਉਹ ਮਾਰ ਦਿਆ ਥਾ ਮੇਰੇ ਕੋਲ, ਇਹ ਕਰ ਦਿਆ ਉਹ ਕਰ ਦਿਆ। ਕਹਿਣ ਦਾ ਮਤਲਬ ਉਹ ਮੰਗ ਰੱਖੇ ਵੀ ਮੇਰੇ ਤੋਂ ਕੋਈ ਨਾ ਕੋਈ ਪੈਸੇ ਦੇ ਕੇ ਖਹਿੜਾ ਛਡਾਵੇ, ਵੀ ਪੈਸੇ ਦੇ ਕੇ ਖਹਿੜਾ ਛਡਾਵੇ।
ਬਲੈਕਮੇਲ ਕਰਦੇ ਆ ਜੀ, ਬਲੈਕਮੇਲ ਕਰਦੇ ਆ।
ਪਿੱਛੇ ਆਪਣਾ ਇੱਕ ਇੱਕ ਸਿੰਘ ਖੜਾ ਸੀ ਮੁੰਡਾ, ਪੰਜਾਬੀ ਭਰਾ ਤੁਹਾਡੇ ਵਰਗਾ, ਮੈਂ ਨਾ ਆਪਦੇ ਆਪ ਨੂੰ, ਮੈਂ ਨਾ ਹੁਣ ਬੜੀ ਚੀਜ਼ਾਂ ਇਹ ਕੰਟਰੋਲ ਕਰੀ ਦੀਆਂ। ਕਈ ਵਾਰੀ ਹੁਣ ਜੇ ਮੈਂ ਚਪੇੜਾ ਮਾਰ ਵੀ ਦਿੰਦਾ ਹਨਾ ਪਹਿਲਾਂ ਹੀ, ਤਾਂ ਕਈਆਂ ਨੇ ਕਹਿਣਾ ਸੀਗਾ ਵੀ ਇਹ ਕਾਰ ਵਾਲਾ ਉਹਦੇ ਨਾਲ ਸਾਈਕਲ ਵਾਲੇ ਨਾਲ ਧੱਕਾ ਕਰ ਗਿਆ। ਬਾਬਾ ਮੇਰੇ 'ਚ ਕਿੰਨੀ ਸਹਿਣਸ਼ੀਲਤਾ ਮੈਂ ਆਪਦੇ 'ਚ ਲਿਆਂਦੀ ਹੋਊਗੀ। ਉਹ ਬੰਦਾ ਮੇਰੇ ਨਾਲ ਜਿੱਦ ਜਦਾਈ ਕਰਨ ਲੱਗ ਗਿਆ ਪਹਿਲਾਂ। ਆਹ ਪੈਸੇ ਉਸ ਮੈਂ ਕਿਹਾ ਤੇਰੇ ਮੈਂ ਚਟਾ ਕੇ ਮਾਰ ਦੇਣੇ, ਮਾਰੋਗੇ ਮੇਰੇ ਕੋ? ਫੋਨ ਕੱਢਿਆ ਉਹਨੇ ਆਪਣਾ, ਕੈਸੇ ਮਾਰੋਗੇ? ਧੀ ਭੈਣ ਚੋ ਮੇਰਾ ਬਾਬਾ, ਨਾ ਨਾ ਫੋਨ ਆਪਦੀ ਜਾਣੀ ਕੱਢਿਆ ਉਹਨੇ ਕਿਸੇ ਨੂੰ ਫੋਨ ਲਾਉਣ ਲਈ।
ਬਦਮਾਸ਼ੀ ਕਰਦੇ ਆ ਜੀ, ਬਦਮਾਸ਼ੀ ਕਰਦੇ ਆ।
ਤਾਂ ਮੈਂ ਇੱਕੇ ਆਧਾਰ ਦੀ ਮੈਂ ਕਿਹਾ ਵੀ ਹੁਣ ਮੈਂ ਢਾਉਣਾ ਹੀ ਢਾਉਣਾ, ਤੇ ਪਤਾ ਨਹੀਂ ਕਸਮੀ ਗੱਲ ਉਹ। ਚਲੋ ਮੁੰਡਾ ਆ ਗਿਆ, ਉਹ ਕਹਿੰਦਾ ਵੀ ਤੇਰੇ ਸੱਟ ਵੱਜੀ ਕਿਤੇ? ਤੈਨੂੰ ਤੈਨੂੰ ਜੇ ਸੱਟ ਵੱਜੀ ਤਾਂ ਤੇਰੇ ਹਸਪਤਾਲ ਤੈਨੂੰ ਲੈ ਜਾਂਦੇ ਆ, ਤੇਰਾ ਸਾਈਕਲ ਟੁੱਟ ਗਿਆ ਤੇ ਤੇਰਾ ਠੀਕ ਕਰਾ ਦਿੰਨੇ ਆ, ਤੇ ਤੈਨੂੰ ਹੋਇਆ ਕੀ ਆ? ਤੇ ਫਿਰ ਉਹਨੂੰ ਮੈਂ ਪੰਜਾਬੀ 'ਚ ਕਿਹਾ, ਮੈਂ ਕਿਹਾ ਗੱਲ ਸੁਣ ਲਓ ਇਹ ਮੇਰੀ, ਤੁਸੀਂ ਚੜ੍ਹ ਗਏ ਸਾਡੇ ਸਿਰਾਂ ਨੂੰ ਬਾਹਲੇ, ਤੇ ਤੇਰੇ ਥਾਪੜਾ ਬਰੇਟ ਇੰਨੀ ਬਣਨੀ ਤੂੰ ਜਿਹਨੂੰ ਮਰਜ਼ੀ ਸੱਦ ਲਾ। ਉਹਨੂੰ ਜਦੋਂ ਕੁੱਟੋਂ ਫੜ ਕੇ ਇਹ ਗੱਲ ਕਹੀ ਤੇ ਫੇਰ ਕਿਤੇ ਜਾ ਕੇ ਤੁਰਿਆ ਉਹ। ਤੁਸੀਂ ਇਹ ਦੇਖ ਲਓ ਉਹਨਾਂ ਦੀ ਹਿੰਮਤ ਕਿੰਨੀ, ਤੁਹਾਡੇ ਪੰਜਾਬ ਦੇ ਵਿੱਚ ਤੁਹਾਡੇ ਹੀ ਨਾਲ ਉਹ ਉਹ ਬੰਦਾ ਤੁਹਾਡੇ ਨਾਲ ਰੋਹਬ ਨਾਲ ਗੱਲ ਕਰਦਾ। ਮੈਂ ਕਹਿੰਦਾ ਲੈ ਪੰਜਾਬੀ ਵੀ ਬੰਦਾ ਹਲੇ ਚਾਲੂ ਹੋ ਜਾਂਦਾ ਉਹੋ ਜਿਹਾ ਬੰਦਾ।
ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਕਿਉਂਕਿ ਤਕਰੀਬਨ ਟੈਕਸੀ ਵਾਲੇ ਜਾਂ ਕੋਈ ਜਿਹੜੇ ਕੈਬ ਚਲਾ ਰਹੇ ਆ, ਆ ਪਿੱਛੇ ਪੈਂਦਾ ਜੀ ਘਝੇੜੀ ਆ ਮੋਰਚੇ ਦੇ ਪਰਲੇ ਬੰਨੇ ਜੀ।
ਹਾਂ,
ਮੇਰੇ ਹਿਸਾਬ ਨਾਲ ਕੋਈ ਟੈਕਸੀ ਵਾਲਾ ਉੱਥੇ ਨਹੀਂ ਵੜਦਾ ਰਾਤ ਨੂੰ। ਇਹ ਬੰਦਿਆਂ ਨਾਲ ਲੁੱਟਾਂ ਖੋਹਾਂ ਕਰਦੇ ਆ, ਬੰਦਿਆਂ ਨੂੰ ਲੁੱਟਦੇ ਆ, ਬਦਮਾਸ਼ੀਆਂ ਕਰਦੇ ਆ। ਜੇ ਕੋਈ ਉਹਨਾਂ ਨੂੰ ਬੋਲੇ, ਇਹ ਇਕੱਠੇ ਹੋ ਕੇ ਉਹਨੂੰ ਪੈ ਜਾਂਦੇ ਆ। ਸਾਡੇ ਤਕਰੀਬਨ ਮੋਹਾਲੀ ਦੇ ਵਿੱਚ ਦੇਖ ਲਓ, ਅਸੀਂ ਚਲੋ ਕਹਿੰਦੇ ਅਠਾਈ ਪਿੰਡ, ਅਸੀਂ ਲੋਕਾਂ ਨੂੰ ਕਹੀ ਜਾਂਦੇ ਆ ਕਿ ਸਾਡੇ ਚੰਡੀਗੜ੍ਹ ਨੇ ਖਾ ਲਏ, ਜਿਹੜਾ ਮੋਹਾਲੀ ਸਾਰਾ ਖਾ ਗਿਆ।
ਅਸੀਂ ਆਪ ਗਵਾਹ ਆ ਮੋਹਾਲੀ ਕਹਿੰਦੇ ਕਿੰਨੇ ਖਾ ਗਿਆ ਜੀ?
ਮੋਹਾਲੀ ਕਿਹਨੇ ਦਿੱਤਾ? ਇਹ ਸਾਡੇ ਪੰਜਾਬੀਆਂ ਨੇ ਦਿੱਤਾ, ਇਹ ਤਾਂ ਨਹੀਂ ਕਿਸੇ ਨੇ ਆ ਕੇ ਦਿੱਤਾ।
ਸਪੇਸ ਹੀ ਇੰਨੀ ਦੇ ਕੇ ਤੇ ਸਿਰੇ ਚੜਾ ਲਏ ਤੁਸੀਂ ਬੰਦੇ ਵੀ ਹੁਣ ਤੁਹਾਨੂੰ ਪਛਤਾਉਣਾ ਪੈ ਰਿਹਾ।
ਬਿਲਕੁਲ ਜੀ
ਰਿਸੋਰਸਸ ਕਿਹਨੂੰ ਮੰਨਦੇ ਹੋ ਤੁਸੀਂ? ਇਹ ਬਿਲਡਿੰਗਾਂ ਖੜੀਆਂ ਕਰਨੀਆਂ, ਇਹ ਕੋਈ ਇਹ ਡਿਵੈਲਪਮੈਂਟ ਹੈ? ਰਿਸੋਰਸਸ ਦੀ ਡਿਵੈਲਪਮੈਂਟ ਹੁੰਦੀ ਹੁੰਦੀ ਐ। ਹਰੇਕ ਚੀਜ਼ ਜਿਹੜੀ ਆਪਣੀ ਉਪਜਾਊ ਜ਼ਮੀਨ ਤੇ ਆਪਾਂ ਪੱਕਾ ਕਰੀ ਜਾ ਰਹੇ ਹਾਂ, ਇਹ ਡਿਵੈਲਪਮੈਂਟ ਨਹੀਂ ਹੈ, ਉਜਾੜਾ ਆ ਇਹ।
ਬਈ ਜਿਹੜੇ ਲੀਡਰਾਂ ਨੂੰ ਤੁਸੀਂ ਕਹਿੰਦੇ ਰਹੇ ਹੋ ਕਿ ਪੰਜਾਬ ਦੇ ਰਾਜੇ ਐ, ਪੰਜਾਬ ਦੀ ਗੱਲ ਕਰਦੇ ਆ, ਇਹਨਾਂ ਵਰਗੀ ਕੋਈ ਪੰਜਾਬ ਦੀ ਅਗਵਾਈ ਨਹੀਂ ਕਰ ਸਕਦਾ, ਫਿਰ ਉਹਨਾਂ ਲੀਡਰਾਂ ਨੇ ਤੇ ਕਦੇ ਪੰਜਾਬ ਦੇ ਹੱਕ ਦੇ ਵਿੱਚ ਗੱਲ ਹੀ ਨਹੀਂ ਕੀਤੀ ਵੀ ਪੰਜਾਬ ਦੀ ਜਿਹੜੀ ਜ਼ਮੀਨ ਹੈ ਕੋਈ ਬਾਹਰੋਂ ਆ ਕੇ ਬੰਦਾ ਹੀ ਨਾ ਲੈ ਸਕੇ।
ਵੀਰ ਜੀ, ਸਭ ਤੋਂ ਜ਼ਿਆਦਾ ਘਾਣ ਹੀ ਸਾਡੇ ਪੰਜਾਬ ਦੇ ਲੀਡਰਾਂ ਨੇ ਕੀਤਾ ਵਾ। ਜੇ ਇਹ ਮਤੇ ਪਾਉਂਦੇ ਤਾਂ ਪੰਚਾਇਤਾਂ ਨੂੰ ਮਤੇ ਪਾਉਂਦੇ ਅੱਜ ਲੋੜ ਨਹੀਂ ਸੀ। ਜੇ ਮਤੇ ਪਾਉਂਦੇ ਕਿ ਹਾਂ ਭਾਈ ਇੱਥੇ ਬਾਹਰਲਾ ਬੰਦਾ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਬਾਹਰਲਾ ਬੰਦਾ ਕੋਈ ਇੱਥੇ ਆਧਾਰ ਕਾਰਡ ਨਹੀਂ ਬਣਾ ਸਕਦਾ, ਤਾਂ ਅੱਜ ਸਾਡੇ ਪਿੰਡਾਂ ਵਾਲਿਆਂ ਨੂੰ ਲੋੜ ਨਹੀਂ ਸੀ ਪੈਣੀ ਕਿ ਮਤੇ ਪਾ ਕੇ ਇਹਨਾਂ ਨੂੰ ਬਾਹਰ ਕੱਢੀਏ।
ਕਿੰਨੀ ਹੈਰਾਨੀ ਦੀ ਗੱਲ ਹੈ ਵੀ ਕਿੰਨੇ ਮਤਲਬ ਇਹ ਕਿਸਾਨ ਯੂਨੀਅਨਸ ਦੇ ਪ੍ਰਧਾਨ ਹੈ, ਇਹ ਮਤਲਬ ਕਿ ਸਾਰਾ ਖਰਚਾ ਪਾਣੀ ਲੈਂਦੇ ਆ ਆਪਣੇ ਪਿੰਡਾਂ ਵਾਲੇ ਭਰਾਵਾਂ ਤੋਂ, ਕਿਸਾਨਾਂ ਤੋਂ, ਔਰ ਇਹ ਸਪੋਰਟ ਕਿਹਦੀ ਕਰ ਰਹੇ ਆ?
ਠੀਕ ਆ ਜੀ।
ਭਈਆਂ ਦੀ। ਠੀਕ ਹੈ। ਅੱਛਾ, ਕੋਈ ਬਿਆਨ ਕਰ ਰਿਹਾ ਵੀ ਅਸੀਂ ਉਹਨਾਂ ਦੇ ਨਾਲ ਆ, ਕੋਈ ਇਹ ਕਹਿ ਰਿਹਾ ਵੀ ਜੇ ਨਾ ਹੋਣਗੇ ਤਾਂ ਮਜ਼ਦੂਰੀ ਕਿੱਥੋਂ ਲਿਆਉਂਗੇ, ਮਜ਼ਦੂਰ ਕਿਉਂ ਨਹੀਂ ਹੋਣਗੇ? ਜਦੋਂ ਇਹ ਨਹੀਂ ਸੀਗੇ ਉਦੋਂ ਵੀ ਖੇਤੀ ਚੱਲਦੀ ਸੀ, ਉਦੋਂ ਵੀ ਪ੍ਰਧਾਨ ਸੀਗੇ।
ਬਈ ਇੱਕ ਇੱਕ ਚਿੰਤਾ ਵਾਲਾ ਇਹ ਵੀ ਸਵਾਲ ਹੈ ਕਿ ਜੇ ਕੁਝ ਲੋਕ ਇਸ ਚੀਜ਼ ਦੇ ਹੱਕ ਦੇ ਵਿੱਚ ਨੇ, ਹਮਾਇਤ ਕਰਦੇ ਨੇ ਕਿ ਜਿਹੜੇ ਪ੍ਰਵਾਸੀ ਉਹ ਪੰਜਾਬ 'ਚ ਰਹਿਣੇ ਚਾਹੀਦੇ, ਕਿਉਂਕਿ ਕੰਮ ਕਾਰ ਨਹੀਂ ਚੱਲ ਸਕਦਾ ਉਹਨਾਂ ਬਿਨਾਂ, ਤੇ ਕੁਝ ਲੋਕ ਇਹ ਕਹਿੰਦੇ ਨੇ ਇਹਨਾਂ ਨੂੰ ਬਾਹਰ ਕੱਢ ਦਿਓ ਮਿੰਟੋ ਮਿੰਟੀ, ਇਦਾਂ ਦੀ ਮੁਹਿੰਮ ਚਲਾਈ ਹੋਈ ਆ। ਲੱਗਦਾ ਨਹੀਂ ਕਿ ਦੋਨਾਂ ਧਿਰਾਂ ਦਾ ਇਸ ਚੀਜ਼ ਨੂੰ ਲੈ ਕੇ ਇਸ ਮੁੱਦੇ ਤੇ ਕਲੈਸ਼ ਵੀ ਹੋ ਸਕਦਾ ਆ?
ਜਿਹੜੇ ਕਹਿੰਦੇ ਆ ਨਾ ਭਈਏ ਇੱਥੇ ਰਹਿਣ, ਉਹ ਸ਼ੁਰੂ ਤੋਂ ਹੀ ਪੰਜਾਬ ਵਿਰੋਧੀ ਬੰਦੇ ਆ। ਉਹ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਇਹ ਕਾਮਰੇਡ ਇਸ ਕੁੱਤੇ ਦੇ ਹੱਡ, ਅਸੀਂ ਕਹਿਣਾ ਨਹੀਂ ਚਾਹੁੰਦੇ, ਪਰ ਇਹ ਸੱਚੀਓ ਦਿਖਾਤਾ ਹੈ ਉਹਨਾਂ ਨੇ। ਉਹ ਸਾਰਿਆਂ ਹੁਣ ਪਤਾ ਹੀ ਲੱਗ ਰਿਹਾ, ਰਾਜੇਵਾਲ ਦਾ ਬਿਆਨ ਆਇਆ ਵਾ, ਉਗਰਾਹਾਂ ਦਾ ਬਿਆਨ ਆਇਆ, ਜਿੱਦੇ ਉਹ ਬੱਚੇ ਦੇ ਨਾਲ ਕੁਕਰਮ ਹੋਇਆ, ਉਹਦੇ ਨਾਲ ਇੰਨੇ ਤਸੱਦਦ ਹੋਇਆ, ਉਹਦੇ ਇਹਨਾਂ 'ਚ ਕੋਈ ਨਹੀਂ ਬੋਲਿਆ। ਉਹ ਚਿੱਟਾ ਵੇਚਦਾ ਜਿਹੜਾ ਰਜਿੰਦਰਦੀਪ ਸਿੰਘ ਵਾਲਾ, ਉਹਦਾ ਵੀ ਇਹੀ ਬਿਆਨ ਆਇਆ ਵਾ, ਹਨਾ। ਉਹਦੇ ਨਹੀਂ ਕਿਸੇ ਬੰਦੇ ਨੇ ਵੀ ਜਾ ਕੇ ਇਹ ਗੱਲ ਕਹੀ ਵੀ ਬੱਚੇ ਨਾਲ ਮਾੜਾ ਹੋਇਆ ਜਾਂ ਉਹਦੀ ਹਮਦਰਦੀ ਲਈ ਕੁਛ ਨਹੀਂ ਗੱਲ ਕੀਤੀ। ਉਦੋਂ ਪਹਿਲਾਂ ਕਿੰਨਾ ਕ੍ਰਾਈਮ ਕੀਤਾ ਭਈਆਂ ਨੇ, ਕਦੇ ਨਹੀਂ ਬੋਲੇ।
ਕੱਲੇ ਕੱਲੇ ਕਾਮਰੇਡ ਹੀ ਕਹਿੰਦੇ ਆ ਜਾਂ ਤੁਹਾਡੇ ਵੀ ਪੰਜਾਬ ਵਾਲੇ ਜਾਂ ਹੋਰ ਜਿਹੜੇ ਪੰਥਕ ਬੰਦੇ ਉਹ ਵੀ ਇਸ ਚੀਜ਼ ਨੂੰ ਲੈ ਕੇ ਜਿਹੜਾ ਸਮਰਥ ਕਰਦੇ?
ਨਹੀਂ, ਪੰਥਕ ਬੰਦੇ ਤੱਕ ਤਾਂ ਹਜੇ ਨਹੀਂ ਸਮਝ ਆ ਰਹੀ, ਪਰ ਹਾਂ ਇਹ ਸ਼ੁਰੂ ਤੋਂ ਹੀ ਵਿਰੋਧ 'ਚ ਰਹੇ ਆ। ਇਹ ਇਹ ਮਸਲਾ ਸਿੱਖ ਵਿਰੋਧੀ ਆ, ਇਹ ਬੰਦੇ ਇਹ ਪੰਜਾਬ ਵਿਰੋਧੀ ਆ, ਸਿੱਖ ਵਿਰੋਧੀ ਬੰਦੇ। ਅੱਛਾ, ਖਾਣਾ ਇਹਨਾਂ ਨੇ ਪੰਜਾਬੀਆਂ ਦਾ, ਖਾਣਾ ਸਿੱਖਾਂ ਦਾ ਹੀ ਆ। ਜੇ ਇਹਨਾਂ ਨਾਲ ਕੋਈ ਗੱਲ ਕਰਦੇ ਫਿਰ ਇਹ ਐਂ ਕਰਕੇ ਕਰ ਦਿੰਦੇ ਅਸੀਂ ਵੀ ਸਿੱਖ ਆ, ਐਦਾਂ ਥੋੜੀ ਹੁੰਦਾ ਆ। ਅੱਛਾ, ਤੁਸੀਂ ਜੇ ਸਿੱਖਾਂ ਤੋਂ ਤੁਸੀਂ ਕੋਈ ਕੰਮ ਕੀਤਾ ਸਿੱਖਾਂ ਵਾਲਾ? ਤੁਸੀਂ ਅੱਛਾ ਦਿੱਲੀ ਮੋਰਚਾ ਵੇਚ ਕੇ ਖਾ ਗਏ, ਆ ਸ਼ੰਭੂ ਮੋਰਚਾ ਇਹ ਵੇਚ ਕੇ ਖਾ ਗਏ, ਖਨੌਰੀ ਵਾਲਾ ਮੋਰਚਾ ਇਹ ਵੇਚ ਕੇ ਖਾ ਗਏ, ਹੋਰ ਹੁਣ ਹੋਰ ਕੀ ਚਾਹੀਦਾ ਇਹਨਾਂ ਨੂੰ ਦੱਸੋ? ਬਈਏ ਦਿੰਦੇ ਆ ਇਹਨਾਂ ਨੂੰ ਮਹੀਨਾ ਤਨ ਜਿਹੜਾ ਇਹਨਾਂ ਨੇ ਬੰਨਿਆ ਹੋਇਆ ਕਮੇਟੀਆਂ ਨੇ, ਇਹਨਾਂ ਕਾਮਰੇਡ ਲਾਣੇ ਨੇ, ਕਿਤੋਂ ਲੈਂਦੇ ਆ ਇਹ? ਪਰਚੀ ਕਿਹਦੀ ਕੱਟਦੇ ਆ? ਕਿਸਾਨਾਂ ਦੀ ਕੱਟਦੇ ਆ ਪਿੰਡਾਂ 'ਚ ਕਿ ਭਈਆਂ ਦੀ ਕੱਟਦੇ ਆ? ਅੱਛਾ, ਸਾਰੀ ਫੜੀ ਮੰਡੀ ਲਵਾਉਂਦੇ ਆ ਇਹ ਭਈਆਂ ਦੀ, ਰਾਜੇ ਵਾਲਾ ਵਰਗੇ ਸਾਰੇ ਹੀ ਇਹ, ਜਿੰਨਾ ਵੀ ਤੁਹਾਨੂੰ ਪਤਾ ਹੀ ਆ ਕਾਮਰੇਡ ਲਾਣਾ।
ਕਿਰਤੀ ਕਿਸਾਨ ਯੂਨੀਅਨ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦਾ ਬਿਆਨ ਆ, ਉਹ ਕਹਿੰਦੇ ਨੇ ਕਿ ਅਸੀਂ ਪੂਰਨ ਤੌਰ ਤੇ ਪ੍ਰਵਾਸੀਆਂ ਦੀ ਹਮਾਇਤ ਕਰਦੇ ਹਾਂ, ਇਹ ਤੇ ਕੁਝ ਕੁ ਲੋਕ ਆ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਜਿਹੜਾ ਲਾਂਭੇ ਕਰਨ ਵਾਸਤੇ ਇਦਾਂ ਦਾ ਮਾਹੌਲ ਬਣਾ ਰਹੇ ਆ।
ਬਿਲਕੁਲ, ਉਹ ਫਿਰ ਉਹ ਕਰਦੇ ਆ ਨਾ, ਉਹਨਾਂ ਦੇ ਤਾਂ ਰਿਸ਼ਤੇਦਾਰ ਆ ਇਹ, ਠੀਕ ਹੈ, ਉਹਨਾਂ ਨੇ ਤਾਂ ਕਰਨੀ ਕਰਨੀ, ਉਹਨਾਂ ਨੇ ਰੋਟੀਆਂ ਖਾਣੀਆਂ ਇਹਨਾਂ ਦੇ ਸਿਰ ਤੇ। ਪੰਜਾਬ ਪੰਜਾਬ ਨੂੰ ਬਈਏ ਇਹਨਾਂ ਦੇ ਹਿਸਾਬ ਨਾਲ ਬਈਏ ਡਿਵੈਲਪ ਕਰ ਰਹੇ ਪੰਜਾਬੀਆਂ। ਫਿਰ ਉਹਨਾਂ ਤੋਂ ਕਹੋ ਵੀ ਪਰਚੀਆਂ ਜਿਹੜੀਆਂ ਤੁਸੀਂ ਕੱਟਦੇ ਹੋ ਕਿਸਾਨ ਯੂਨੀਅਨ ਦੀਆਂ, ਬਈਆਂ ਤੋਂ ਘਟ ਬਈਆਂ ਤੋਂ ਲਿਆ ਕਰੋ ਨਾ ਪੈਸੇ। ਪਿੰਡਾਂ 'ਚ ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਪਿੰਡਾਂ 'ਚ ਇਹਨਾਂ ਨੂੰ ਵੜ ਹੀ ਨਹੀਂ ਦਿੰਦਾ ਉਹ ਕਿਸਾਨ ਯੂਨੀਅਨ ਵਾਲਿਆਂ ਨੂੰ, ਜਿਹੜੇ ਆਪਸ ਵਿੱਚ ਹੁਣ ਬਈਆਂ ਦੀ ਹਮਾਇਤ ਕਰ ਰਹੇ। ਇਹਨਾਂ ਨੂੰ ਜੇ ਤੁਹਾਡੀ ਪਰਚੀ ਕੱਟਣ, ਉਹਨਾਂ ਨੂੰ ਸਵਾਲ ਪੁੱਛੋ ਵੀ ਭਾਈ ਹੁਣ ਪਰਚੀ ਬਈਆਂ ਤੋਂ ਕਟਾਓ ਤੁਸੀਂ, ਸਾਡੇ ਕੋਲੇ ਕਿਉਂ ਨੇ? ਉਹ ਸਾਡੇ ਪਿੰਡਾਂ ਦੇ ਸਾਡੇ ਭੋਲੇ ਬੰਦੇ ਆ ਵਿਚਾਰੇ, ਇਮੋਸ਼ਨਲ ਆ, ਸ਼ੁਰੂ ਤੋਂ ਆਪਣਾ ਸਿੱਖ ਆ ਜਿਹੜੇ ਵੀ ਇਮੋਸ਼ਨਲ ਆ, ਹਨਾ। ਔਰ ਇੱਥੇ ਕਿਸੇ ਦੀ ਕੋਈ ਵਿਰੋਧਤਾ ਨਹੀਂ ਆ, ਸਾਰੇ ਇਨਸਾਨ ਹੀ ਆ, ਪਰ ਮਸਲਾ ਇਹ ਆ ਵੀ ਸੱਚ ਨੂੰ ਸੱਚ ਕਹਿਣਾ ਤਾਂ ਬਣਦਾ ਹੀ ਹੈ। ਜੇ ਅੱਜ ਅਸੀਂ ਸੱਚ ਨੂੰ ਸੱਚ ਨਾ ਕਵਾਂਗੇ, ਅੱਜ ਕਵਾਂਗੇ ਚੱਲ ਕੋਈ ਨਾ ਹੁਸ਼ਿਆਰਪੁਰ ਹੋਈ ਆ, ਇਹ ਵਾਰੀ ਸਾਹਿਬ ਦੀ ਉਹ ਆਉਣੀ ਆ। ਇਹ ਜਿਹੜੇ ਉਹਨਾਂ ਦੇ ਨਾਲ ਖੜੇ, ਅੱਜ ਵਾਰੀ ਉਹਨਾਂ ਦੀ ਵੀ ਆਉਣੀ ਆ, ਬਖਸ਼ੇ ਉਹ ਵੀ ਨਹੀਂ ਜਾਣੇ ਇਹਨਾਂ ਨੇ, ਬਖਸ਼ਣੇ ਉਹਨਾਂ ਨੂੰ ਵੀ ਨਹੀਂ ਹੈ। ਤੇ ਜਦੋਂ ਉਦੋਂ ਫਿਰ ਰੌਲਾ ਪਾਉਣਗੇ, ਉਦੋਂ ਜੇ ਕੋਈ ਨਾਲ ਖੜਾ ਨਾ ਇਹਨਾਂ ਦੇ ਨਾਲ ਖੜਿਆ, ਫਿਰ ਇਹਨਾਂ ਨੇ ਫਿਰ ਕਹਿਣਾ ਵੀ ਦੇਖੋ ਜੀ ਸਾਡਾ ਕੋਈ ਸਾਥ ਨਹੀਂ ਦੇ ਰਿਹਾ।
ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਗੱਲ ਕਰਦੇ ਹੋ ਕਿ ਜਿਹੜੇ ਲੋਕਾਂ ਨੇ ਇੱਥੇ ਆਪਦੀਆਂ ਤਿੰਨ ਤਿੰਨ ਪੀੜ੍ਹੀਆਂ ਵਸਾ ਲਈਆਂ, ਉਹਨਾਂ ਘਰ ਬਾਹਰ ਬਣਾ ਲਏ, ਆਪਦੇ ਕੰਮਕਾਜ ਉਹਨਾਂ ਨੇ ਵੱਡੇ ਇੱਥੇ ਸਿਸਟਮ ਖੜਾ ਕਰ ਲਿਆ, ਉਹਨਾਂ ਨੂੰ ਬਾਹਰ ਕੱਢਣ ਦੀ ਮੰਗ ਕਰਦੇ ਹੋ?
ਦੇਖੋ ਜੀ, ਸਾਰਿਆਂ ਨੂੰ ਬਣਦਾ ਵੈਸੇ ਤਾਂ, ਜੇ ਰੂਲ ਆ ਤਾਂ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ, ਕਿਉਂਕਿ ਜੇ ਅਸੀਂ ਅੱਜ ਇਹਨਾਂ ਨੂੰ ਨਹੀਂ ਤੋਰਦੇ, ਇਹ ਸਾਡੇ ਸਿਰ ਤੇ ਜੁੱਤੀਆਂ ਮਾਰਨਗੇ।
ਨੇ ਸਾਡੇ ਸਿਰ 'ਚ ਜੁੱਤੀਆਂ ਮਾਰਨਗੇ। ਮਾਰੇ ਤੁਸੀਂ ਇੱਥੋਂ ਕੈਮਰਾ ਲੈ ਕੇ ਤੁਰ ਪਓ ਮਾਰਕੀਟ ਵੱਲ ਨੂੰ, ਜਿੰਨੀਆਂ ਰੇਹੜੀਆਂ ਲੱਗੀਆਂ ਪੰਜਾਬੀ ਬੰਦੇ ਨੂੰ ਪੁੱਛ ਲਓ, ਨਹੀਂ ਜੀ ਸਾਨੂੰ ਤਿੰਨ ਸਾਲ ਹੋ ਗਏ ਲੱਗੇ ਨੂੰ, ਦੋ ਸਾਲ ਹੋ ਗਏ। ਉਹ ਨਹੀਂ ਜੀ ਆਪਣੇ ਕਮੇਟੀ ਵਾਲੇ ਆਉਂਦੇ ਜੀ ਚੁਕਾ ਦਿੰਦੇ ਆ। ਅੱਛਾ ਜੀ, ਉਹਨੂੰ ਨਹੀਂ ਚੁਕਾਉਂਦੇ ਜਿਹੜੇ ਉਹ ਭਈਆ ਦੀ ਲੱਗੀ? ਨਹੀਂ, ਉਹਨਾਂ ਦੇ ਲਾਇਸੈਂਸ ਬਣੇ ਹੋਏ।
ਸ਼ਰਦਈ ਦੇ ਕੰਮ ਸ਼ੁਰੂ ਕੀਤਾ ਨਿਹੰਗ ਸਿੰਘਾਂ ਨੇ, ਆਪਦੀ ਕਿਰਤ ਕਰਨ ਲੱਗਦੇ। ਪਹਿਲਾਂ ਇਹੀ ਲੋਕ ਰੌਲਾ ਪਾਉਂਦੇ ਸੀ, ਨਿਹੰਗ ਭੰਗ ਪੀਣੇ, ਇਹ ਵਿਹਲੜ ਫਲਾਨਾ। ਜਦੋਂ ਉਹੀ ਨਿਹੰਗ ਸਿੰਘ ਕਿਰਤ ਕਰਨ ਲੱਗੇ, ਐਨਰਜੀ ਡਰਿੰਕ ਤਿਆਰ ਕਰਕੇ ਛਕਾਉਂਦੇ ਆ। ਅੱਛਾ, ਉਹਨਾਂ ਦੇ ਵੀ ਇਹਨਾਂ ਨੂੰ ਤਕਲੀਫ ਆ। ਉਹਨਾਂ ਨੇ ਇੱਥੇ ਥ੍ਰੀ ਬੀ ਟੂ ਚ ਕਿੰਨਾ ਰੌਲਾ ਪਿਆ ਵਾ। ਇੱਕ ਸਾਡਾ ਸਿੰਘ ਸੀਗਾ, ਉਹਨੇ ਉੱਥੇ ਲਾਈ ਸੀ ਚੰਡੀਗੜ੍ਹ ਬਾਈ ਚ, ਉੱਥੇ ਉਹਦੇ ਦਾ ਵਿਚਾਰੇ ਤੇ ਪਰਚਾ ਕੀਤਾ, ਤਿੰਨ ਮਹੀਨੇ ਸਜ਼ਾ ਕੱਟ ਕੇ ਆਇਆ, ਹਾਲਾਂਕਿ ਉਹਦਾ ਕਸੂਰ ਕੋਈ ਨਹੀਂ ਸੀਗਾ। ਆ ਬੀੜੀ ਤਮਾਕੂ ਦੇ ਥਾਂ ਥਾਂ ਤੇ ਖੋਲੇ ਹੋਏ ਆ ਸਕੂਲ ਕਾਲਜਸ ਦੇ ਸਾਹਮਣੇ, ਹਾਲਾਂਕਿ ਗਵਰਨਮੈਂਟ ਦੇ ਹਦਾਇਤ ਨੇ ਪੰਜ ਸੌ ਮੀਟਰ ਦੇ ਏਰੀਆ ਜਿੱਥੇ ਸਕੂਲ, ਗੁਰਦੁਆਰਾ, ਮੰਦਿਰ, ਮਸਜਿਦ ਕੁਝ ਵੀ ਹੈ, ਆਪਾਂ ਇਹੋ ਜਿਹਾ ਕੁਝ ਨਹੀਂ ਵੇਚ ਸਕਦੇ। ਤੁਸੀਂ ਦੇਖੋ ਜਾ ਕੇ ਕਿੰਨਾ ਬੁਰਾ ਹਾਲ ਹੈ ਜੀ ਇੱਥੇ। ਤੁਸੀਂ ਹੈ ਇਹਨਾਂ ਕੋਲੇ ਲਾਇਸੈਂਸ ਤੋਂ ਬਿਨਾਂ ਇਹ ਖੁੱਲੀ ਸਿਗਰਟ ਇੱਕ ਦੇ ਵੀ ਨਹੀਂ ਸਕਦੇ ਕਿਸੇ ਨੂੰ। ਔਰ ਇਹ ਹਾਂਜੀ ਪੂਰੀ ਸ਼ਾਹ ਆ, ਪ੍ਰਸ਼ਾਸਨ ਦੀ ਸ਼ਾਹ ਆ ਜੀ।
ਸਹਿ ਸਹਿ ਆ ਕੋਈ ਸਹਿ ਆ ਕੋਈ ਕਿਸੇ ਤਰ੍ਹਾਂ ਦੀ
ਅਸੀਂ ਇਸ ਵਿਸ਼ੇ ਤੇ ਮਿਲੇ ਵੀ ਸੀਗੇ ਪ੍ਰਸ਼ਾਸਨ ਨੂੰ, ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਆਪੇ ਕਰ ਦਾਂਗੇ, ਪਰ ਨਹੀਂ, ਇਹ ਤਾਂ ਬਈ ਇਹ ਗੱਲ ਨੂੰ ਆਉਂਦੇ, ਤੁਸੀਂ ਜਾ ਕੇ ਦੇਖਿਓ ਉੱਥੇ ਸਾਹਮਣੇ ਜਾ ਕੇ, ਕਹਿਣਗੇ ਹਮਕੋ ਕੈਸੇ ਰੋਕੇਗਾ, ਐਂ ਬੋਲਦੇ ਆ।
ਬਈ? ਇਹ ਵੀ ਇਹ ਵੀ ਇਹ ਵੀ ਸਵਾਲ ਕੀਤਾ ਜਾਂਦਾ, ਕਹਿੰਦੇ ਨੇ ਕਿ ਗਿਣਤੀ ਦੀਆਂ ਜਥੇਬੰਦੀਆਂ ਜਿਹੜੀਆਂ ਇਦਾਂ ਦਾ ਪ੍ਰਵਾਸੀਆਂ ਦੇ ਖਿਲਾਫ ਮਾਹੌਲ ਬਣਾ ਰਹੀਆਂ। ਉਹ ਵੀ ਜ਼ਿਕਰ ਕਰਦੇ ਨੇ ਕਿ ਜਿਹੜੇ ਵੱਡੇ ਵੱਡੇ ਸਰਮਾਏਦਾਰ ਹੈ ਉਹਨਾਂ ਦੇ ਘਰਾਂ ਦੇ ਵਿੱਚ ਰਹਿੰਦੇ ਨੇ, ਪਰਿਵਾਰਾਂ ਦੇ ਵਾਂਗ, ਬੱਚਿਆਂ ਦੇ ਵਾਂਗ ਰਹਿੰਦੇ, ਇੱਥੋਂ ਤੱਕ ਕਿ ਥਾਲੀ ਦੇ ਵਿੱਚ ਇਕੱਠੀਆਂ ਰੋਟੀਆਂ ਖਾਂਦੇ ਨੇ।
ਦੇਖੋ ਜੀ, ਉਹਨਾਂ ਦੀਆਂ ਫਿਰ ਰਿਸ਼ਤੇਦਾਰੀਆਂ ਹੋਣਗੀਆਂ ਜਿਹੜੇ ਇਦਾਂ ਵਾ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਭਈ ਅਗਲਿਆਂ ਨੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਹੋਣਗੀਆਂ, ਉਹਨਾਂ ਦਾ ਕੋਈ ਲੱਗਦੇ ਹੋਣਗੇ ਅਗਲੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਹੋਣਗੀਆਂ ਯੂਪੀ ਬਿਹਾਰ ਤਾਂ ਇਹਨਾਂ ਦੇ ਨਾਲ ਭਈਆਂ ਨਾਲ, ਤਾਂ ਹੀ ਉਹਨਾਂ ਨੂੰ ਇਹ ਆਪਣਾਪਨ ਦੱਸਦੇ ਆ।
ਬਿਲਕੁਲ ਮਹਾਰਾਜ,
ਤੁਹਾਨੂੰ ਕੱਲਿਆਂ ਨੂੰ ਕਿਉਂ ਸਮੱਸਿਆ ਹੈ ਕੋਈ, ਉਹਨਾਂ ਨੂੰ ਕਿਉਂ ਨਹੀਂ ਸਮੱਸਿਆ ਹੈਗੀ ਇਹਨਾਂ ਤੋਂ?
ਦੇਖੋ ਮਰੇ ਜੇ ਸਾਨੂੰ ਸਮੱਸਿਆ ਕਿਉਂ ਨਾ ਹੋਵੇ, ਸਾਡਾ ਪੰਜਾਬੀ ਭਰਾ ਵਾ, ਉਹ ਵਿਚਾਰਾ ਛਿੱਤਰ ਖਾਣ ਦਿਆ ਵਾ, ਭਈਆ ਸਾਲਾ ਖੁੱਲ ਕੇ ਕੰਮ ਕਰਨ ਦਿਆ ਵਾ। ਸਾਨੂੰ ਕਿੱਦਾਂ ਨਾ ਦਿੱਕਤ ਹੋਵੇ? ਸਾਡੇ ਭਰਾਵਾਂ ਦੇ ਸਾਲੇ ਛਿੱਤਰ ਵੱਜਣ ਦੇ ਆ, ਇਹ ਸਾਲੇ ਚੋੜੇ ਹੋ ਬਦਮਾਸ਼ੀਆਂ ਕਰਦੇ ਆ। ਦੱਸੋ ਤੁਸੀਂ।
ਕੱਲ ਦੀ ਖਣੀ ਪਰਸੋਂ ਦੀ ਵੀਡੀਓ ਛੱਬੀ ਦੀ, ਉੱਥੇ ਸ਼ਰੇਆਮ ਪੰਜਾਬੀ ਭਰਾ ਦੇ ਗਲ ਪਏ ਆ ਬਈਏ, ਉਹਨੂੰ ਸਮਾਨ ਨਹੀਂ, ਉਹਨਾਂ ਆਪਦੇ ਸਬਜ਼ੀ ਨਹੀਂ ਲਾਉਣ ਦਿੱਤੀ ਉੱਥੇ। ਇਹ ਕੋਈ ਗੱਲ ਥੋੜੀ ਆ। ਅੱਛਾ, ਕਿਤੇ ਵੀ ਚੱਲ ਜਾਈਏ, ਕੋਈ ਕ੍ਰਾਈਮ ਹੋ ਜੇ, ਕੋਈ ਥਾਣਾ ਕਚਹਿਰੀ ਕੋਈ ਨਹੀਂ ਗੱਲ ਸੁਣਦਾ ਪੰਜਾਬੀ ਬੰਦੇ ਦੀ। ਇਹਨਾਂ ਦੇ ਮਾੜੀ ਜੀ ਕਿਸੇ ਨੇ ਚੁੰਡੀ ਵੱਢਦੀ ਨਾ, ਸਾਰਾ ਪ੍ਰਸ਼ਾਸਨ ਇਕੱਠਾ ਹੋ ਜਾਂਦਾ। ਆ ਪ੍ਰੇਮ ਨਗਰ ਆ ਰੈਲ ਮਾਜਰੇ ਕੋਲੇ, ਉੱਥੇ ਦੇ ਛੱਬੀ ਸੌ ਗਣੀ ਸਤਾਈ ਸੌ ਵੋਟ ਆ ਭਈਆਂ ਦੀ, ਠੀਕ ਹੈ ਜੀ। ਸ਼ਰੇਆਮ ਉਹਨਾਂ ਦੇ ਸਰਪੰਚ ਦੇ ਮੁੰਡਿਆਂ ਨੇ ਗਾਲਾਂ ਕੱਢੀਆਂ ਭਈਆਂ ਨੇ ਸਿੱਖਾਂ ਨੂੰ, ਪੰਜਾਬੀਆਂ ਨੂੰ।
ਜਦ ਕਿ ਇਹ ਸਵਾਲ ਪ੍ਰਸ਼ਾਸਨ ਨੂੰ ਪੁੱਛਣਾ ਬਣਦਾ, ਭਾਈ ਇਹਨਾਂ ਦੀ ਵੋਟਾਂ ਬਣਾਈਆਂ ਕਿੰਨੇ? ਇਹ ਸਿਰਫ ਵੋਟ ਬੈਂਕ ਲਈ ਹੋ ਰਿਹਾ ਸਾਰਾ ਕੁਝ। ਇਹ ਭਈਆ ਜੇ ਇੱਥੇ ਸੱਦਿਆ ਜਾ ਰਿਹਾ, ਵੋਟ ਬੈਂਕ ਵਾਸਤੇ ਸੱਦਿਆ ਜਾ ਰਿਹਾ ਕਿਉਂ?
ਯੂਪੀ ਸਟੇਟ ਵੱਡਾ ਆ ਕਿ ਪੰਜਾਬ ਸਟੇਟ ਵੱਡਾ ਆ? ਤੁਸੀਂ ਮੈਨੂੰ ਇੱਕ ਗੱਲ ਦੱਸੋ। ਯੂਪੀ 'ਚ ਰੁਜ਼ਗਾਰ ਜ਼ਿਆਦਾ ਹੋਣਾ ਚਾਹੀਦਾ, ਇਹ ਉਧਰੋਂ ਇੱਧਰ ਕਿਉਂ ਆ ਰਹੇ ਆ? ਪੰਜਾਬ ਤਾਂ ਪਹਿਲਾਂ ਹੀ ਐਡਾ ਕੁ ਰਹਿ ਗਿਆ, ਸਾਰਾ ਡਿਵਾਈਡ ਕਰਤਾ ਇਹਨਾਂ ਨੇ।
ਕੁਝ ਲੋਕਾਂ ਦੇ ਵੱਲੋਂ ਇਹ ਵੀ ਚਿੰਤਾ ਕੀਤੀ ਜਾਂਦੀ ਹੈ ਕਿ ਅੱਜ ਕੁਝ ਕੁ ਜਥੇਬੰਦੀਆਂ ਉੱਠ ਕੇ ਤੇ ਕਹਿ ਰਹੀਆਂ ਕਿ ਪ੍ਰਵਾਸੀਆਂ ਨੂੰ ਇੱਥੋਂ ਕੱਢ ਦਿਓ, ਪੰਜਾਬ ਦੇ ਵਿੱਚ ਰਹਿਣੇ ਨਹੀਂ ਚਾਹੀਦੇ, ਤੇ ਕਹਿੰਦੇ ਕੱਲ ਨੂੰ ਇਹ ਨਾ ਹੋਵੇ ਕਿ ਜਿਹੜੇ ਪੰਜਾਬੀ ਹੋਰਨਾਂ ਸਟੇਟਾਂ ਦੇ ਵਿੱਚ ਜਾ ਕੇ ਵਸੇ ਹੋਏ ਆ, ਇਹੀ ਪ੍ਰਵਾਸੀ ਉੱਥੇ ਜਾ ਕੇ ਕਹਿਣ ਵੀ ਇੱਥੋਂ ਪੰਜਾਬੀਆਂ ਨੂੰ ਕੱਢੋ, ਇਹ ਵੀ ਆਪਦੇ ਪੰਜਾਬ ਜਾਣ।
ਇੱਕ ਬੇਨਤੀ ਹੈ ਮਹਾਰਾਜ ਜੀ, ਚਲੋ ਇਹ ਗੱਲ ਤੁਹਾਡੀ ਮੰਨ ਲਈ ਹੈ। ਅੱਛਾ, ਐਦੂ ਪਹਿਲਾਂ ਚੁਰਾਸੀ ਵੇਲੇ ਤਾਂ ਨਹੀਂ ਕਿਸੇ ਨੇ ਕਿਹਾ ਸੀਗਾ ਭਈਏ ਇੱਥੋਂ ਕੱਢ ਦਿਓ? ਉਦੋਂ ਤੁਸੀਂ ਮੈਨੂੰ ਦੱਸ ਦਿਓ ਵੀ ਕੀ ਹੋਇਆ ਵਾ।
ਉਦੋਂ ਤਾਂ ਨਹੀਂ ਕਿਸੇ ਨੇ ਮੰਗ ਉਠਾਈ ਸੀ ਪੰਜਾਬ 'ਚੋਂ ਭਈਏ ਕੱਢ ਦਿਓ। ਉਦੋਂ ਬਾਅਦ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਵਾ, ਪਚਾਨਵੇਂ ਛਿਆਨਵੇਂ ਤੱਕ ਕਿੰਨਾ ਕੁਛ ਚੱਲਿਆ ਵਾ, ਉਦੋਂ ਤਾਂ ਨਹੀਂ ਕਿਸੇ ਨੇ ਕਿਹਾ ਸੀ ਕਿ ਭਈਏ ਕੱਢ ਦਿਓ। ਉਦੋਂ ਕਿਉਂ ਹੋਇਆ? ਇਸ ਗੱਲ ਦਾ ਜਵਾਬ ਦੇ ਸਕਦੇ ਹੋ ਉਹ ਬੰਦੇ ਜਿਹੜੇ ਕਹਿ ਰਹੇ ਆ ਵੀ ਇਹ ਸਾਰਾ ਪ੍ਰੋਪੋਗੰਡਾ ਕੀਤਾ ਜਾ ਰਿਹਾ? ਗੱਲ ਮਸਲਾ
ਲੱਗਦਾ ਲੱਗਦਾ ਨਹੀਂ ਕੋਈ ਕੋਈ ਪੀਸਫੁਲੀ ਵੇ ਅਪਣਾਉਣਾ ਚਾਹੀਦਾ, ਜਿਹੜੀ ਸੱਤਾਧਾਰੀ ਧਿਰ ਹੈ ਉਹ ਕੋਈ ਰੂਲ ਰੈਗੂਲੇਸ਼ਨ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਦਾਂ ਦਾ ਲੈ ਕੇ ਆਵੇ?
ਮਾਰੇ ਕਿੱਦਾਂ ਲਿਆਉਣਗੇ? ਉਹਨਾਂ ਦੀ ਵੋਟ ਬੈਂਕ ਆ, ਤੁਸੀਂ ਸਮਝ ਕਿਉਂ ਨਹੀਂ ਰਹੇ? ਇਹ ਉਹਨਾਂ ਦਾ ਵੋਟ ਬੈਂਕ ਆ, ਉਹਨੂੰ ਕਿੱਥੋਂ ਕੱਢ ਦੇਣਗੇ? ਜਿਹਦੇ ਨਾਲ ਉਹਨਾਂ ਦੀ ਰੋਟੀ ਪਾਣੀ ਚੱਲ ਰਿਹਾ, ਉਹਨਾਂ ਦਾ ਆਪਣੇ ਕੁਰਸੀਆਂ ਚੱਲ ਰਹੀਆਂ, ਉਹ ਕਿੱਦਾਂ ਕੱਢਣਗੇ ਉਹਨੂੰ? ਉਹ ਕੱਢ ਹੀ ਨਹੀਂ ਸਕਦੇ। ਕੱਢਣਗੇ ਤਾਂ ਤਾਂ ਕਿਉਂਕਿ ਉਹਨਾਂ ਦੀ ਕੁਰਸੀ ਜਾ ਰਹੀ ਆ। ਸਮਝੋ ਗੱਲ ਨੂੰ। ਹੁਣ ਤੁਸੀਂ ਦੇਖ ਲਓ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਖੜੀਆਂ ਹੋ ਰਹੀਆਂ ਵਾ, ਜਦ ਕਿ ਸਾਡੇ ਪੰਜਾਬੀਆਂ ਕੋਲ ਗਰਾਊਂਡ ਤੇ ਸਾਰਾ ਕੁਛ ਆ, ਹਰ ਘਰ ਕੋਲ ਗਰਾਊਂਡ 'ਚ ਜ਼ਮੀਨ ਆ, ਘਰ ਵਾ, ਤੇ ਬਿਲਡਿੰਗਾਂ ਕਾਹਦੇ ਲਈ ਖੜੀਆਂ ਕਰ ਰਹੇ ਆ? ਪ੍ਰਵਾਸੀਆਂ ਲਈ ਕਰ ਰਹੇ ਆ। ਸਮਝਣ ਦੀ ਲੋੜ ਆ। ਤੇ ਪ੍ਰਵਾਸੀਆਂ ਲਈ ਬਿਲਡਿੰਗਾਂ ਖੜੀਆਂ ਕਰ ਰਹੇ ਆ। ਤਾਂ ਦੂਸਰੀ ਗੱਲ ਤੁਸੀਂ ਇਹ ਦੇਖੋ ਕਿ ਆਪਣੇ ਤਕਰੀਬਨ ਤਕਰੀਬਨ ਸਾਰੇ ਬੰਨੇ ਇਹ ਹਾਲ ਆ। ਤੇ ਅਸੀਂ ਮੇਰੇ ਹਿਸਾਬ ਨਾਲ ਭਈਆਂ ਦਾ ਏਡਾ ਕੁ ਜਾਣੀ ਕਿ ਬਦਮਾਸ਼ੀ ਲੈਵਲ ਵਧਿਆ ਹੋਇਆ ਨਾ, ਤੁਸੀਂ ਅੱਜ ਇੱਥੇ ਨਿਕਲਦੇ ਬਾਹਰ, ਉੱਥੇ ਜਾ ਕੇ ਨਾ ਦੋ ਕਿਸੇ ਵੀ ਭਈਏ ਨੂੰ ਫੜ ਕੇ ਪੁੱਛ ਲਓ ਬਈ, ਆਟੋ ਵਾਲੇ ਨੂੰ ਪੁੱਛ ਲਓ ਕਿਸੇ ਨੂੰ, ਲਾਇਸੈਂਸ ਹੈ ਨਹੀਂ। ਪੰਜਾਬੀ ਦਾ ਸਾਲਾ ਮਿੰਟ 'ਚ ਚਲਾਨ ਕੱਟਿਆ ਜਾਂਦਾ, ਉਦੋਂ ਦੱਸ ਦਿੰਦੇ ਆਨਲਾਈਨ ਚਲਾਨ ਆ ਗਿਆ ਜੀ ਘਰੇ।
ਅਸੀਂ ਗਰੰਟੀ ਨਾਲ ਲਿਖ ਕੇ ਦਿੰਨੇ ਆ, ਜਿੰਨੇ ਇੱਥੇ ਭਈਏ ਆਟੋ ਚਲਾ ਰਹੇ ਆ, ਸੌ ਭਈਆ ਵੀ ਤੁਸੀਂ ਇਕੱਠਾ ਕਰੋਗੇ, ਸੌ ਦੇ ਸੌ ਬੰਦੇ ਕੋਲੇ ਕੋਈ ਡਾਕੂਮੈਂਟਸ ਨਹੀਂ ਹੈ, ਨਾ ਲਾਇਸੈਂਸ, ਨਾ ਆਰਸੀ, ਨਾ ਕੁਛ, ਨਾ ਲੱਲਾ, ਨਾ ਪੱਬਾ, ਕੁਛ ਵੀ ਨਹੀਂ ਹੈ ਜੀ। ਅਸੀਂ ਲਿਖ ਕੇ ਦਿੰਨੇ ਆ ਇਸ ਚੀਜ਼ ਨੂੰ। ਅੱਛਾ, ਔਰ ਜਿਹੜੇ ਸਾਡੇ ਪੰਜਾਬੀ ਵਿਚਾ ਭਰਾ ਵਿਚਾਰੇ ਬਾਹਰੋਂ ਅੰਦਰੋਂ ਆ ਕੇ ਲੋਕਲ ਕੰਮ ਕਰਦੇ ਆ, ਉਹਨਾਂ ਤੋਂ ਮਾੜਾ ਮੋਟਾ ਪੋਲੂਸ਼ਨ ਦਾ ਵੀ ਨਾ ਹੋਵੇ ਨਾ, ਉਹਨਾਂ ਦੀ ਗੱਡੀ ਬਾਉਂਡ ਕਰ ਦਿੰਦੇ ਆ ਉਹ।
ਉਹਦੇ ਕੋਲ ਸਾਲਾ ਮਾੜਾ ਇੰਸ਼ੋਰੈਂਸ ਨਾ ਹੋਵੇ, ਸਾਲਾ ਚਲਾਨ ਕੱਟਣ ਦੇਈ ਜਾਂਦੇ।
ਦੱਸੋ।
ਬਿਲਕੁਲ, ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਪ੍ਰਵਾਸੀਆਂ ਦੇ ਮਸਲੇ ਦੇ ਉੱਪਰ ਜੋ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮਤਿਆਂ ਤੋਂ ਬਾਅਦ ਆਪਸੀ ਕਿਤੇ ਨਾ ਕਿਤੇ ਤਕਰਾਰ ਦੇਖਣ ਨੂੰ ਮਿਲਿਆ, ਤਾਂ ਇਸੇ ਮਾਮਲੇ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਇਸੇ ਮਸਲੇ ਦੇ ਬਾਬਤ ਕਿਸ ਤਰੀਕੇ ਦੀਆਂ ਕਿਆਸਰਾਈਆਂ ਹੋ ਸਕਦੀਆਂ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।